ਲੈ ਦੇਖ ਲਾ, ਆਪਦੀਆਂ ਹੀ ਮਰਜ਼ੀਆਂ ਕਰਦੇ ਰਹਿੰਦੇ ਨੇਗੇ। ਹੈਂ, ਸਾਰਾ ਵਿਹੜਾ ਪੱਟ ਕੇ ਧਰਤਾ। ਲੈ ਨਾ ਇਹਨੂੰ ਕਿ ਦੱਸ ਕੀ ਹੋਇਆ ਸੀਗਾ ਪੱਟਣ ਨੂੰ? ਮਾੜੀ ਮੋਟੀ ਕਿਸੇ ਨਾਲ ਗੱਲ ਤਾਂ ਕਰ ਲੈਣਾ। ਅਮਨਾ, ਇਹ ਅਮਨਾ।
ਇਹਨੂੰ ਕੀ ਹੋਇਆ? ਸਾਰਾ ਘਰ ਸਿਰ ਤੇ ਚੱਕ ਰੱਖਿਆ। ਹਾਂ ਦੱਸ।
ਹਾਂ ਦੱਸ ਗਈ ਨਾ, ਆਹ ਕਿਹਨੇ ਆਖਿਆ ਸੀਗਾ ਪੱਟਣ ਨੂੰ? ਹੈ?
ਆਹਾ।
ਸਾਂਝਾ ਗਾ ਇਹ ਵਿਹੜਾ, ਹਜੇ ਪੱਟਣ ਦੀ ਕੀ ਲੋੜ ਸੀ? ਮਾੜੀ ਮੋਟੀ ਕਿਸੇ ਦੀ ਸਲਾਹ ਵੀ ਲੈਣੀ ਚਾਹੀਦੀ ਆ।
ਸੋਡੀਆਂ ਸਲਾਹਾਂ ਲੈ ਲੈ ਤਾਂ ਥੱਕ ਗਏ ਅਸੀਂ ਬਈ। ਰੇਤਾ ਆਉਂਦਾ ਸੀ ਜਦੋਂ ਝਾੜੂ ਲਾਉਂਦੇ ਸੀ, ਮੇਰੇ ਤਾਂ ਕਮਰੇ ਭਰ ਜਾਂਦੇ ਸੀ। ਪਤਾ ਕਿੰਨੇ ਮਹਿੰਗੇ ਸੋਫੇ ਨੇ ਮੇਰੇ, ਰੇਤੇ ਨੇ ਰਾਂਦ ਕੱਟ ਕੇ ਰੱਖਤੀ।
ਅੱਛਾ, ਕਿਧਰੇ ਨੀ ਤੂੰ ਪਰੀ ਉਤਰ ਗਈ ਦਾਹਾਂ ਤੋਂ, ਸਮਾਨ ਤਾਂ ਮੇਰਾ ਵੀ ਹੈਗਾ।
ਤੇਰਾ ਆਊਗਾ ਸਮਾਨ, ਤੈਨੂੰ ਕੀ ਦਿੱਤਾ ਤੇਰੇ ਮਾਂ-ਬਾਪ ਨੇ? ਮੈਨੂੰ ਪਤਾ ਕਿੰਨਾ ਸਮਾਨ ਦਿੱਤਾ ਸੀ, ਸਾਰੇ ਦੀ ਰਾਂਦ ਕੱਟ ਗਈ। ਅਸੀਂ ਤਾਂ ਫਿਰ ਪੱਕਾ ਕਰਾਵਾਂਗੇ।
ਪੱਕਾ ਕਰਾਵਾਂਗੇ, ਫਿਰ ਆ ਮਗਰੋਂ ਤੂੰ ਪੈਸੇ ਮੰਗੀ ਜਾਵੇਂਗੀ। ਹਜੇ ਸਾਡੇ ਕੋਲੇ ਕੁਝ ਨਹੀਂ ਹੈਗਾ ਨਾਲੇ।
ਫਿਰ ਉਹ ਤਾਂ ਦੇਣੇ ਪੈਣਗੇ, ਸਾਂਝਾ ਵਿਹੜਾ ਹੈ।
ਫਿਰ ਪੁੱਛ ਕੇ ਤਾਂ ਪੱਟ ਲੈਂਦੇ, ਪਹਿਲੇ ਬੁਲਾ ਕੇ ਮਿਸਤਰੀਆਂ ਜਰਕ ਨੇ ਪਟਾਤਾ ਹੈ ਵੀ ਉਹ ਤਾਂ ਗਈ ਹੋਈ ਹੈਗੀ।
ਗਈ ਹੋਈ ਹੈ, ਗਈ ਹੋਈ ਤਾਂ ਮੈਨੂੰ ਨਹੀਂ ਪਤਾ ਹੈਗਾ ਬਈ। ਅਸੀਂ ਤਾਂ ਪਟਾਉਣਾ ਸੀ, ਪਟਾਤਾ। ਜਿੰਨੇ ਪੈਸੇ ਆਉਣਗੇ ਹਿੱਸੇ ਬੰਦੇ ਤੇ ਦੇ ਦੀ।
ਮੈਂ ਕੋਈ ਦਿੰਦੀ ਨਹੀਂ, ਲਵਾ ਦੇ ਫਰਸ਼, ਮੈਨੂੰ ਨਹੀਂ ਪਤਾ, ਮੈਂ ਤਾਂ ਜਮਾ ਨਹੀਂ ਦਿੰਦੀ, ਨਾ ਮੈਂ ਦੇਣ ਦੇ ਮੈਂ ਇਹਨੂੰ।
ਫਿਰ ਨੰਗਿਆ ਨਾ ਕਰੀ ਇੱਥੋਂ ਦੀ।
ਨੰਗਿਆ ਕਰੂੰ, ਇੱਥੋਂ ਦੀ ਨੰਗੂ ਮੈਂ।
ਮੁੱਕੀ ਮਾਰੂ ਮੈਂ, ਇੱਟ ਪਈ ਆ ਮੇਰੇ ਕੋਲੇ, ਸੱਚੀ ਮਾਰੂ ਨਾ ਵੀਡੀਓ 'ਚ।
ਕਿਵੇਂ ਮਾਰੇਂਗੀ ਤੂੰ ਇੱਟ ਫਿਰ? ਹੈਂ?
ਆਈ ਮਾਰੂ ਆ ਜਿਵੇਂ ਇੱਟ ਪਈ ਆ ਨਾ, ਮੱਥੇ 'ਚ ਮਾਰੂ, ਬਿੱਲੀ ਪੂਸ ਵਰਗੀ ਤੇ ਤੇਰੀ ਆਊਗੀ।
ਤੇ ਜੇ ਜਾ ਕੇ ਮੈਂ ਮਾਰੀ ਇਹ ਹਾਂ ਫੇਰ?
ਲੈ ਮਾਰ।
ਟੁੱਟੇ।
ਮਾਰ।
ਹੈਂ?
ਹਾਂ।
ਮੈਂ ਕਹਿੰਦੀ ਅੜ ਗਿਆ, ਮੈਂ ਮੈਂ ਸਹੀ ਗੱਲ ਦੱਸਦੀ ਆ, ਮੈਂ ਮਜ਼ਾਕ ਜੇ ਨਹੀਂ ਕਰਦੀ, ਮੈਂ ਤੈਨੂੰ ਸਿੱਧਾ ਸਿੱਧਾ ਦੱਸਦੀ, ਠੀਕ ਆ? ਇਹ ਕਿਹਨੂੰ ਪੁੱਛ ਕੇ ਪਟਾਇਆਗਾ ਤੁਸੀਂ ਸਾਰਾ ਥਾਂ?
ਅਸੀਂ ਤੇਰੇ ਬੰਦੇ ਨੂੰ ਪੁੱਛਿਆ ਸੀ ਫੋਨ ਕਰਕੇ, ਕਹਿੰਦਾ ਪਟਾ ਦੋ, ਅੱਧੇ ਪੈਸੇ ਦੇ ਦਾਂਗੇ।
ਕੋਈ ਨਾ, ਬੰਦੇ ਨੂੰ ਵੀ ਪੁੱਛ ਲੈਣੀ ਆ, ਉਹੀ ਨਾਲ ਆਤਾ ਬੰਦੇ ਦਾ, ਮੈਥੋਂ ਬਿਨਾਂ ਪੁੱਛੇ ਤੋਂ ਕਿਵੇਂ ਗੱਲ ਕਰ ਲੂਗਾ ਉਹ?
ਨਹੀਂ, ਮੈਥੋਂ ਨੀ ਤੇਰੇ ਨਾਲ ਪਕਾਈ ਹੁੰਦੀ ਭੈਣੇ, ਜਦੋਂ ਤੇਰੇ ਘਰ ਵਾਲਾ ਆ ਜਾਊਗਾ ਨਾ, ਉਹਨੂੰ ਪੁੱਛ ਲਈ। ਆ ਤਾਂ ਉਹਨੂੰ ਪੁੱਛ ਕੇ ਪਟਾਇਆ ਸੀਗਾ।
ਚੱਲ ਕੋਈ ਨਾ, ਮੈਂ ਕੋਈ ਗੱਲ ਨਹੀਂ, ਆਉਣ ਦੇ ਮਿਸਤਰੀਆਂ ਨੂੰ, ਲੱਗ ਜਾਣ ਤੇ ਫਰਸ਼ ਇੱਥੇ, ਮੈਂ ਟੱਪੂ ਇੱਧਰ ਦੀ ਨਾਲੇ, ਠੀਕ ਆ?
ਤੂੰ ਤਾਂ
ਤੇ ਨਾਲੇ ਮੈਂ ਕੋਈ ਗੱਲ ਨਹੀਂ, ਹੁਣ ਪੈਸੇ ਪੂਸੇ ਜਮਾ ਨਹੀਂ ਦੇਣ ਦਿੰਦੀ ਹੈਗੀ।
ਨੀ ਕੀ ਹੋ ਗਿਆ ਭੈਣੇ, ਕਿਉਂ ਲੜੀ ਜਾਂਦੀਆਂ?
ਨਹੀਂ ਆਹ ਦੇਖ ਲੜ ਗਏ। ਨਾਲੇ ਤੈਨੂੰ ਪਤਾ ਹੈਗਾ ਹੈ ਵੀ ਸਾਡਾ ਖਰਚਾ ਦੇਖ, ਚੱਲ ਸਾਂਝਾ ਹੈਗਾ ਸਾਡਾ ਵਿਹੜਾ ਹਨਾ, ਤੇ ਅਸੀਂ ਹਰੇਕ ਕੰਮ ਵੀ ਮਤਲਬ ਕਿ ਸਾਂਝੀ ਕਰਦੇ ਆ, ਤੇ ਇਹਨੇ ਅਸੀਂ ਗੱਲਬਾਤ ਕਰਦੇ ਹੁੰਨੇ ਆ ਪਹਿਲਾਂ। ਇਹਨੇ ਮੈਨੂੰ ਕੁਛ ਨਹੀਂ ਪੁੱਛਿਆ ਹੈਗਾ, ਆਪਦੀ ਮੁਖਤਿਆਰੀ ਚਲਾਉਂਦੀ ਰਹਿੰਦੀ ਹੈ ਲੈ।
ਲੈ ਭੈਣੇ, ਥਾਂ ਪੱਕਾ ਕਰਦੇ ਆ, ਮਾੜੀ ਗੱਲ ਹੈਗੀ ਕੋਈ?
ਨੀ ਭੈਣੇ, ਇਹ ਤਾਂ ਚੱਲ ਚੰਗੀ ਗੱਲ ਆ, ਥਾਂ ਪੱਕਾ ਸਮਾਂ ਤੂੰ ਤਾਂ ਸ਼ੁਕਰ ਮਨਾ, ਵਧੀਆ ਤੇਰੇ ਪੈਸੇ ਨਹੀਂ ਲੱਗਦੇ, ਸਾਰਾ ਵਿਹੜਾ ਪੱਕਾ ਹੋ ਜੂ। ਤੈਨੂੰ ਤਾਂ ਸ਼ੁਕਰ ਹੋਣਾ ਹੈਗਾ।
ਤੂੰ ਆ ਕੇ ਮਤ ਨਹੀਂ ਬੱਸ ਕਰ ਜਾ, ਤੂੰ ਪੁੱਠੀਆਂ ਮੱਤਾਂ ਦੇਣ ਲੱਗ ਗਿਆ ਕਿ ਪਹਿਲਾਂ ਮੇਰੀ ਗੱਲ ਸੁਣ ਹੈ, ਜਦੋਂ ਹਜੇ ਸਾਡੇ ਕੋਲੇ ਪੈਸੇ ਨਹੀਂ ਹੈਗੇ, ਫਿਰ ਇਹ ਖਰਚਾ ਮੰਗਦੇ ਨੇ, ਰੋਟੀ ਟੁੱਕ ਸਾਡਾ ਅਲੱਗ ਹੈਗਾ ਹਜੇ ਦੋਨਾਂ ਘਰਾਂ ਦਾ। ਫਿਰ ਹੁਣ ਜਦੋਂ ਸਾਡੇ ਕੋਲੇ ਹੈ ਹੀ ਨਹੀਂ, ਮੈਂ ਕਿੱਥੋਂ ਦੇ ਦੂੰਗੀ? ਇਹ ਤਾਂ ਫਿਰ ਅਹ, ਸਿਰ ਲੈਣਾ ਕਰ ਲੂਗੀ ਮੇਰਾ, ਪੈਸੇ ਦੇ ਪੈਸੇ ਦੇ, ਲੜਾਈਆਂ ਪਵਾਊ ਰੋਜ਼।
ਬਈ ਜਦੋਂ ਮਿਸਤਰੀ ਹੁੰਦੇ ਨੇ ਫਿਰ ਉਹ ਤਾਂ ਮੰਗਣੇ ਹੀ ਪੈਣਗੇ। ਮਿਸਤਰੀ ਕਿਹੜਾ ਕਹਾਂ ਆਪਣੇ ਮਾਸੀ ਦਾ ਪੁੱਤ ਹੈਗਾ, ਫ੍ਰੀ ਫਰਸ਼ ਲਾ ਜਾਊਗਾ।
ਨੀ ਭੈਣੇ ਮੇਰੀ ਗੱਲ ਸੁਣੋ, ਤੁਸੀਂ ਬੁੜੀਆਂ ਬੁੜੀਆਂ ਕਿਉਂ ਲੜੀ ਜਾਂਦੀਆਂ?
ਮਾਸੀ ਦਾ ਪੁੱਤ ਫਿਰ ਪੁੱਛ ਕੇ ਮੰਗਾ ਲੈਂਦੀ।
ਬੰਦੇ ਆਪੇ ਗੱਲ ਕਰ ਲੈਣਗੇ, ਤੁਹਾਨੂੰ ਤਾਂ ਬੁੜੀਆਂ ਨੂੰ ਵਿੱਚ ਆਉਣ ਦੀ ਲੋੜ ਹੀ ਨਹੀਂ।
ਨਹੀਂ, ਬੁੜੀਆਂ ਨੂੰ ਤਾਂ ਆਉਣਾ ਪੈਂਦਾ ਵਿੱਚ, ਜੇ ਬੰਦੇ ਚੱਜ ਦੇ ਕੰਮ ਹੋਣ ਨਾ ਕੰਮ ਕਰਨ ਵਾਲੇ ਤਾਂ ਲੋੜ ਹੀ ਨਹੀਂ ਪੈਂਦੀ ਸੀਗੀ।
ਤੂੰ ਹੀ ਕਰ ਲੈਣੀ ਭੈਣੇ ਇਹਦੇ ਨਾਲ ਗੱਲ, ਮੈਂ ਤਾਂ ਜਾਣੀ ਆ, ਮੇਰਾ ਤਾਂ ਦਿਮਾਗ ਖਰਾਬ ਕਰ ਰੱਖਿਆ ਇਹਨੇ।
ਚੱਲ ਚੰਗਾ, ਤੂੰ ਜਾ ਵੜਾ।
ਜਾਂਦੀ ਆ ਹੁਣ ਫੂਸ ਸੱਟ ਕੇ ਅੱਗ ਲਾ ਕੇ ਹੁਣ ਆ ਕੇ ਮੈਂ ਜਾਨੀ ਆ ਹੈ ਪਾ ਕੇ ਕਜੀਆ ਕਲੇਸ਼।
ਚੱਲ ਤੂੰ ਵੀ ਆਪਦੇ ਘਰੇ ਜਾ, ਕਿਉਂ ਲੜਦੀ ਆ? ਚੱਲ ਕੋਈ ਨਾ, ਚੁੱਪ ਕਰ ਜਾ, ਵੱਡੀ ਆ।
ਪਤਾ ਨਹੀਂ ਉਹ ਵੀ ਕਿੱਧਰ ਨਿਕਲਿਆਗਾ, ਨਾ ਉਹ ਗੱਲ ਸੁਣਦਾ ਮੇਰੀ।
ਕੋਈ ਨਾ, ਵੱਡੀ ਆ, ਚੱਲ ਤੂੰ ਵੀ ਚੁੱਪ ਕਰ ਜਾ।
ਨਹੀਂ, ਵੱਡੀ ਵੱਡੀ ਵੀ ਕਰਨੀ ਦੇਖੀ ਚੱਲਾਂ, ਸਾਰੀ ਜ਼ਿੰਦਗੀ ਵੱਡੀ ਦੀ ਕੋਈ ਚੱਲਦੀ ਆਈ ਆ।
ਹੋਰ ਮੈਂ ਤਾਂ ਆਪ ਮੈਂ ਕੰਮ ਕਰੀ ਜਾਂਦੀ ਸੀ, ਮੈਂ ਕਿਹਾ ਭੂਆ ਕੌਣ ਬੋਲੀ ਜਾਂਦਾ ਇੰਨਾ ਉੱਚੀ ਉੱਚੀ? ਫਿਰ ਮੈਂ ਭੱਜ ਕੇ ਮੈਂ ਕਿਹਾ ਦੇਖ ਕੇ ਤਾਂ ਐਵੇਂ ਨਾ ਲੜਿਆ ਕਰੋ ਮਾੜੀ ਮਾੜੀ ਗੱਲ ਤੇ।
ਬਸ ਨਹੀਂ ਦੇਖੀ ਜਾਓ ਅੜੀਏ ਜਿਹੜਾ ਕੁਛ ਹੁੰਦਾਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ।
ਇੱਕ ਘਰੇ ਰਹਿੰਦੀਆਂ ਤੁਸੀਂ ਫੇਰ ਵੀ ਹੈ।
ਕੋਈ ਨਾ ਨਾ ਇਹਦੇ ਕੋਈ ਜ਼ਿਆਦਾ ਸੋਫਿਆਂ ਤੇ ਰੇਤਾ ਪੈਂਦਾ ਸੀ ਹੈਂ।
ਚੱਲ ਕੋਈ ਨਾ, ਚੁੱਪ ਕਰ।
ਜੇ ਮੇਰੇ ਮੈਨੂੰ ਮੇਰੇ ਪੇਕਿਆਂ ਨੇ ਸਮਾਨ ਨਹੀਂ ਦਿੱਤਾ, ਮੇਰਾ ਮਾਂ ਪਿਓ ਹੈ ਹੀ ਨਹੀਂਗਾ, ਠੀਕ ਆ, ਮੇਰੀ ਮਾਂ ਕੀ ਇਕੱਲੀ, ਮੇਰਾ ਪਿਓ ਹੈ ਹੀ ਨਹੀਂਗਾ, ਤੇ ਫਿਰ ਇਹ ਰੋਜ਼ ਰੋਜ਼ ਸੁਣਾਉਂਦੀ ਰਹਿੰਦੀ ਹੈ ਮੈਨੂੰ ਇਹੋ ਜਿਹੀਆਂ ਗੱਲਾਂ, ਤੈਨੂੰ ਸਮਾਨ ਨਹੀਂ ਦਿੱਤਾ, ਤੈਨੂੰ ਆਏ ਨਹੀਂ ਕਰਿਆ, ਤੈਨੂੰ ਬਾਹ ਨਹੀਂ ਕਰਿਆ। ਫੇਰ ਕੀ ਹੋ ਗਿਆ ਵੀ ਜੇ ਤੇਰੇ ਪੇਕੇ ਨੇ ਇੰਨਾ ਸਮਾਨ ਦੇਤਾ?
ਨੀ ਭੈਣੇ, ਆਈ ਆ, ਚੁੱਪ ਕਰ ਜਾ, ਕੋਈ
ਆਪਦਾ ਇੱਥੋਂ ਲੈ ਜਾ ਲੈ ਜਾਂਦੀ ਆ, ਪੇਕਿਆਂ ਦਾ ਨਾਂ ਕਰ ਦਿੰਦੀ ਹੈਗੀ।
ਕੋਈ ਨਾ, ਚੱਲ। ਹੋਰ ਲੜਾਈ ਨੂੰ ਤਾਂ ਜਿੰਨੀ ਵਧਾਈ ਜਾਏਂਗੇ ਉਨੀ ਵਧੀ ਜਾਊਗੀ। ਬੰਦੇ ਆਪੇ ਕਰ ਲੈਣਗੇ ਗੱਲ, ਬੁੜੀਆਂ ਨੂੰ ਕੀ ਲੋੜ ਆ।
ਨਹੀਂ ਰਮਨ, ਇਹ ਨਾ ਥੋੜੀ ਸਾਡੇ ਵਾਲੀ ਨਾ ਜ਼ਿਆਦੀ ਚੱਕਵੀਂ ਆ, ਇਹ ਐਂ ਕਰਦੀ ਹੈਗੀ। ਮੇਰੇ ਨਾਲ ਤਾਂ ਇਹ ਹਰ ਇੱਕ ਕੰਮ ਦੇ ਵਿੱਚ ਹੀ ਜਾਣ ਕੇ ਨਾ ਆਪ ਮਖਤਿਆਰੀ ਘੋਟਦੀ ਰਹਿੰਦੀ ਹੈ ਵੀ ਇਹਦੀ ਤਾਂ ਮੈਂ ਚੱਲਣ ਹੀ ਨਾ ਦੇਵਾਂ, ਬਸ ਮੇਰੀ ਮੇਰੀ ਗੱਲ ਚੱਲਦੀ ਰਵੇ।
ਚੱਲ ਕੋਈ ਨੀ, ਚੁੱਪ ਕਰਿਆ ਕਰੋ, ਐਵੇਂ ਨਾ ਲੜਿਆ ਕਰੋ ਰੋਜ਼। ਦੇਖ ਲੈ ਲੋਕ ਕੀ ਕਹਿੰਦੇ ਹੋਣਗੇ, ਕਹਿੰਦੇ ਹੋਣਗੇ ਲੜੀ ਜਾਂਦੀਆਂ ਰਹਿੰਦੀਆਂ।
ਪਤਾ ਹੀ ਆ ਲੋਕਾਂ ਨੂੰ ਵੀ ਕੌਣ ਤੇਜ਼ ਆ ਇਹਨਾਂ ਚੋਂ। ਕੋਈ ਨਾ, ਜੇ ਮੈਂ ਇਹ ਕਰਦੀ ਆ ਨਾ ਤੇ ਮੈਂ ਵੀ ਹੁਣ ਉਵੇਂ ਹੀ ਕਰੂੰ। ਚੱਲ ਜਿਵੇਂ ਤੂੰ ਚੱਲਦੀ ਆ, ਕਹਿੰਦੇ ਨਹੀਂ ਹੁੰਦੇ, ਚੱਲ ਜਿਵੇਂ ਤੂੰ ਚੱਲਦਾ ਹੈ, ਮੈਂ ਚੱਲੂੰਗੀ ਨਾਲ ਤੇਰੇ। ਸੱਚ ਟਿਕਟਾਂ ਦੋ ਲੈ ਲਈ। ਕੋਈ ਨਾ, ਹੁਣ ਇੱਕ ਟਿਕਟ ਤੇ ਕੰਮ ਕਰੂੰ ਮੈਂ, ਉਹਦਾ ਦੋ ਲੈਂਦਾ ਹੁੰਦਾਗਾ ਹੈ। ਤੂੰ ਹੁਣ ਦੇਖਦੀ ਚੱਲ, ਮੈਂ ਜਾਊਂਗੀ ਸਰਪੰਚ ਕੋਲੇ।
ਚੱਲ ਕੋਈ ਨੀ, ਤੂੰ ਵੀ ਗੁੱਸਾ ਢੈਲਾ ਰੱਖਿਆ ਕਰ ਆਪਦਾ।
ਨਹੀਂ, ਗੁੱਸਾ ਮੇਰਾ ਟਾਲਾ ਹੁੰਦਾ ਨਹੀਂ ਇਹਦੇ ਸਾਹਮਣੇ। ਇਹ ਲੱਛਣ ਨਾ ਇਹੋ ਜਿਹੇ ਕਰਦੀ ਆ, ਇਹੋ ਜਿਹੇ ਕਰਦੀ ਆ, ਕੋਈ ਨਾ ਕੋਈ ਨਾ ਅਹ ਕੰਮ ਖੜਾ ਕਰੀ ਰੱਖਦੀ ਆ ਇਹ।
ਚੱਲ ਕੋਈ ਨਾ, ਚੁੱਪ ਕਰਿਆ ਕਰੋ, ਐਵੇਂ ਨਾ ਲੜਿਆ ਕਰੋ, ਲੋਕ ਤਮਾਸ਼ਾ ਰੋਜ਼ ਨਾ ਦਿਖਾਇਆ ਕਰੋ। ਅਗਲਾ ਕਹਿੰਦੇ ਇੱਕ ਘਰੇ ਰਹਿੰਦੀਆਂ ਦੋਨੇ ਲੜੀ ਜਾਂਦੀਆਂ ਰਹਿੰਦੀਆਂ ਕੁੱਕੜਾਂ ਵਾਂਗੂ।
ਇਹ ਜਾਣ ਕੇ ਕਰ- ਨਹੀਂ, ਉਹ ਤਾਂ ਪਤਾ ਹੀ ਹੈ ਲੋਕਾਂ ਨੂੰ ਵੀ ਇਹਨਾਂ ਦਾ ਜਲੂਸ ਰੋਜ਼ ਨਿਕਲਦਾ।
ਹੂੰ ਹੂੰ
ਇਹ ਨਾ ਜਾਣ ਬੁੱਝ ਕੇ ਹਨਾ, ਇਹਨੂੰ ਪਤਾ ਹੈਗਾ ਵੀ ਇਹਨਾਂ ਕੋਲੇ ਪੈਸੇ ਤਾਂ ਹੈ ਨਹੀਂਗੇ, ਜਾਣ ਕੇ ਚਿੰਜੜੀ ਸੇੜਦੀ ਹੁੰਦੀ ਆ ਇਹ ਵੀ ਮੁੜ ਕੇ ਆਪੇ ਰੌਲੇ ਪਈ ਜਾਣਗੇ। ਵੀ ਜੇ ਕਰਨਾ ਹੀ ਆ ਪੱਕਾ ਰਾਏ ਨਾਲ ਕਰ ਲੋ, ਜਦੋਂ ਪੈਸੇ ਸਾਡੇ ਕੋਲੇ ਹੋਣਗੇ ਉਦੋਂ ਕਰ ਲੈਂਦੇ।
ਚੱਲ ਹਾਂ ਹਾਂ, ਐਂ ਤਾਂ ਹੈ।
ਚੱਲ ਕੋਈ ਨਾ, ਮੈਂ ਵੀ ਸਰਪੰਚ ਕੋਲੇ ਜਾ ਕੇ ਆਉਣੀ ਆ। ਚੱਲ ਤੇਰੇ ਨਾਲ ਹੀ ਚੱਲਦੀ ਆ, ਆ ਜਾ।
ਚੱਲ ਤੂੰ ਜਾ ਆ ਫਿਰ, ਚੱਲ ਆ ਜਾ, ਮੈਂ ਚੱਲੀਏ।
ਕੋਈ ਨਾ, ਕਰ ਲੈਣ ਦੇ ਇਹਨੂੰ ਜਿਵੇਂ ਕਰਦੀ ਆ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਭਾਈ। ਹੁਣ ਕਿੱਧਰ ਤੁਰੀ ਫਿਰਦੀ ਅੱਜ?
ਸੋਨੀ ਕਿੱਧਰ ਤੁਰੀ ਫਿਰਦੀ ਆ? ਚਾਚਾ ਜੀ, ਤੁਹਾਡੇ ਕੋਲ ਹੀ ਆਈ ਆ ਮੈਂ ਤਾਂ, ਇੱਧਰ ਹੀ ਤੁਰੀ ਫਿਰਦੀ ਆ ਤੁਹਾਡੇ ਘਰ ਨੂੰ।
ਚਲੋ ਭਾਈ ਚੰਗੀ ਗੱਲ, ਧੰਨਵਾਦ। ਕਦੇ ਘਰੇ ਗਏ ਹੋਗੇ ਹੈ, ਆਉਂਦੇ ਜਾਂਦੇ ਜਾਂਦੇ ਚੱਲ ਵੀ ਚਾਚੇ ਕੋਲੇ ਜਾਏ ਕੇ ਹੈ।
ਲੈ ਆ ਕੇ ਜਾ ਕੇ ਤੁਹਾਨੂੰ ਪਤਾ ਹੀ ਹੈ, ਉਹ ਤਾਂ ਕਿੱਥੇ ਆ ਜਾਂਦਾ, ਜਦੋਂ ਘਰਾਂ ਦੇ ਵਿੱਚ ਪੰਗੇ ਪੁੰਗੇ ਪੈ ਜਾਂਦੇ ਨੇ ਫੇਰ ਹੀ ਸਰਪੰਚ ਕੋਲੇ ਗੇੜਾ ਵੱਜਦਾਗਾ।
ਛੋਟਾ ਕਾ ਕਿਹਦੇ ਨਾਲ ਪੰਗਾ ਪੈ ਗਿਆ ਹੋਣਾ?
ਸਾਡੇ ਤਾਂ ਘਰ ਦੀ ਕੋਈ ਚੰਡੇਲ ਨਹੀਂ ਲੋਟ ਆਉਂਦੀ।
ਉਹ ਕੀ ਹੋ ਗਿਆ ਭਾਈ, ਕਾਹਦੇ ਹੁਣ ਇੱਥੇ ਹੀ ਰਹਿ ਜੂ ਸਾਰਾ ਕੁਝ, ਕਿਉਂ ਇਹ ਮਾੜੇ ਮਾੜੇ ਗੱਲਾਂ ਤੇ ਉਹ ਕਰਦੇ ਹੁੰਦੇ ਹੋ?
ਓਹੋ ਚਾਚਾ ਜੀ, ਮੇਰੀ ਗੱਲ ਸੁਣੋ, ਇੱਥੇ ਤਾਂ ਰਹਿ ਜੂ ਸਾਰਾ ਕੁਝ, ਪਰ ਜਿੰਨਾ ਚਿਰ ਉਰੇ ਰਹਿੰਦੇ ਆ ਓਨਾ ਟਾਈਮ ਤਾਂ ਮਾੜਾ ਮੋਟਾ ਆਪਦੇ ਹਿਸਾਬ ਨਾਲ ਚੱਲਿਆ ਜਾਵੇ। ਮੇਰੀ ਤਾਂ ਇਹ ਚੱਲਣੀ ਨਹੀਂ ਦਿੰਦੇ, ਆਪਦੇ ਕੋਈ ਚਲਾਉਂਦੀ ਆ ਉਹ ਤਾਂ।
ਕੀ ਗੱਲ ਕੀ ਹੋ ਗਈ? ਗੱਲ ਮੈਨੂੰ ਦੱਸ ਪਹਿਲਾਂ।
ਗੱਲ ਅੱਗੇ ਹੋਣੀ ਸੀਗੀ, ਸਾਡੇ ਹੈਗਾ ਅਮ, ਮਤਲਬ ਕਿ ਸਾਰਾ ਜਿਹੜਾ ਇੱਧਰਲਾ ਗਰਾਊਂਡ ਆ, ਗਰਾਊਂਡ ਵੱਡਾ।
ਅ- ਅੰਦਰਲੇ ਪਾਸੇ ਤੁਹਾਡੇ?
ਅੰਦਰਲੇ ਪਾਸੇ, ਬਾਹਰਲੇ ਪਾਸੇ ਤਾਂ ਸਾਰਾ ਹੀ ਖੁੱਲਾ ਹੀ ਪਿਆਗਾ ਹਜੇ ਹਜੇ ਅਸੀਂ ਕੰਧਾ ਵਾੜ ਕੁਛ ਨਹੀਂ ਕੱਢਿਆ ਹੈਗਾ ਤੇ ਅੰਦਰ ਅੰਦਰ ਹੀ ਰਹਿੰਦੇ ਹੈਗੇ।
ਆਹੋ ਆਹੋ।
ਉੱਥੇ ਹੁਣ ਲੰਘਦੇ ਤਾਂ ਅਸੀਂ ਪਹਿਲਾਂ ਇਕੱਠੇ ਹੈਗੇ, ਹੁਣ ਨਾ ਜਾਣ ਕੇ ਫਰਸ਼ ਲਵਾਉਣ ਲੱਗ ਰਹੀ ਹੈਗੀ, ਗੱਲ ਨਹੀਂ ਪੁੱਛੀ ਹੈਗੀ ਕਿਸੇ ਨੂੰ, ਸਾਡੇ ਕੋਲੇ ਪੈਸੇ ਨਹੀਂ ਹੈਗੇ।
ਤੇ ਫਿਰ ਇਹ 'ਚ ਕੀ ਗੱਲ ਆ ਭਈ? ਫਿਰ ਇਹ 'ਚ ਲੜਨ ਵਾਲੀ ਕੀ ਗੱਲ ਆ? ਤੁਸੀਂ ਕਹਿੰਦੇ ਭਾਈ ਸਾਡੇ ਕੋਲ ਹੈ ਨਹੀਂ, ਹਜੇ ਠਹਿਰ ਕੇ ਦੇਵਾਂਗੇ ਜੇ ਉਹ ਕਰਨਾ। ਫਿਰ ਇਹ 'ਚ ਜੇ ਤੁਸੀਂ ਨੂੰ ਪੁੱਛੇ ਨਹੀਂ ਗੱਲ, ਫਿਰ ਇਹ 'ਚ ਲੜਾਈ ਦੀ ਤਾਂ ਗੱਲ ਹੀ ਨਹੀਂ ਕੋਈ।
ਆਹੀ ਤਾਂ ਰੌਲੇ ਨੇ ਚਾਚਾ ਜੀ, ਆਹੀ ਤਾਂ ਰੌਲੇ ਨੇ। ਐਂ ਕਹਿੰਦੀ ਆ ਉਹ ਵੀ ਤੂੰ ਹੁਣੀ ਪੈਸੇ ਦੇਈ, ਨਾਲੇ ਪੈਸੇ ਅੱਧੇ ਦੇਣੇ ਪੈਣਗੇ। ਮੈਂ ਕਿਹਾ ਭਾਈ ਪੁੱਛ ਕੇ ਗੱਲ ਕਰਨੀ ਸੀ, ਬੁਲਾ ਕੇ ਮਿਸਤਰੀਆਂ ਨੂੰ ਤੇ ਜਰਕ ਨੇ ਪਟਵਾਤਾ ਉੱਥੋਂ ਸਾਰਾ ਥਾਂ।
ਕੋਈ ਐਂ ਤਾਂ ਨਹੀਂ ਭਾਈ, ਜਦੋਂ ਪਹਿਲਾਂ ਕੰਮ ਕਰਨਾ ਸੀਗਾ ਗੱਲ ਤਾਂ ਰਾਏ ਨਹੀਂ ਹੁੰਦੀ ਹੁੰਦੀ ਹੈ ਵੀ ਪਹਿਲਾਂ ਮਾੜਾ ਜਿਹਾ ਪੁੱਛ ਲੈਂਦੇ ਵੀ ਆਪਾਂ ਆਹ ਕੰਮ ਕਰਨਾਗਾ ਤੇ ਕਰ ਲਈਏ, ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਕੋਲ ਹੈਗਾ ਤੁਸੀਂ ਲਾ ਦੇ ਭਾਈ, ਕਰਾਰ ਮੂਹਰੇ ਆ ਆ ਗਏ ਉਦੋਂ ਅਸੀਂ ਦੇ ਦਿਆਂਗੇ, ਜਦੋਂ ਲੜਾਈ ਵਾਲੀ ਗੱਲ ਹੀ ਨਹੀਂ ਕੋਈ। ਚੱਲ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿ ਦੂੰ ਭਾਈ ਉਹਨਾਂ ਕੋਲੇ ਹਜੇ ਹੈ ਨਹੀਂ ਗੇ, ਚੱਲ ਤੁਸੀਂ ਜਾਂਦਾ ਪਹਿਲਾਂ ਪੁੱਛਣਾ ਸੀਗਾ ਤੇ ਤੇ ਚਾਹੇ ਭਾਈ ਫਿਰ ਤੁਸੀਂ ਹੁਣ ਆਪਦਾ ਤੁਸੀਂ ਕਰ ਲਓ ਖਰਚਾ, ਬਾਅਦ 'ਚ ਜਦੋਂ ਉਹਨਾਂ ਕੋਲੇ ਆ ਗਈ ਦੁੱਧ ਧਰ ਕੇ ਉਦੋਂ ਆਪਦਾ ਲੈ ਲਿਓ। ਬਸ ਇਹ ਜਿਹੜਾ ਖਰਚਾ ਹੋਊ, ਇਹ ਤਾਂ ਵਿਹਾਰੀ ਗੱਲ ਆ, ਲੜਨ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਮੈਂ ਨਹੀਂ ਸਰਪੰਚ ਸਾਹਿਬ ਦਿੰਦੀ ਪੈਸੇ, ਨਾਲੇ ਮੇਰੇ ਕੋਲੇ ਕਿੱਥੇ ਨੇ ਰੁਪਈਏ? ਸਾਡੀ ਨਵੀਂ ਨਵੀਂ ਜ਼ਿੰਦਗੀ ਆ ਤੇ ਸਾਡੀ ਜ਼ਿੰਦਗੀ ਸਾਰੀ ਖਰਾਬ ਕਰੀ ਜਾਂਦੀ ਆ ਉਹ। ਹੈ ਜਿੱਦਾਂ ਦੀ ਆਈ ਹੈਗੀ ਆਪਦੀ ਗੱਲ ਚਲਾਉਂਦੀ ਆ ਉਹ, ਮੂਹਰੇ ਮਖਤਿਆਰੀ ਘੋਟਦੀ ਰਹਿੰਦੀ ਆ ਸਾਰਾ ਦਿਨ। ਸਾਡਾ ਵੀ ਕੋਈ ਫਰਜ਼ ਬਣਦਾ, ਅਸੀਂ ਵੀ ਘਰ ਦੇ ਵਿੱਚੋਂ ਆ।
ਉਹ ਘਰ ਦੇ ਤਾਂ ਭਾਈ ਹੈਗੇ ਆਂਗੇ, ਚੱਲ ਉਹ ਤਾਂ ਜਦੋਂ ਘਰ ਦੀ ਚੀਜ਼ ਬਣੀ ਆ ਤਾਂ ਤੇਰੇ ਵੀ ਕੰਮ ਆਊ, ਉਹਦੇ ਕਿਹੜਾ ਇਕੱਲੇ ਦੀ ਆਊਗੀ।
ਮੈਨੂੰ ਕਹਿੰਦੀ ਲੰਘਣ ਨਹੀਂ ਦਿੰਦੀ ਮੈਂ ਇੱਧਰ ਦੀ, ਜਦੋਂ ਫਰਸ਼ ਲੱਗ ਗਿਆ ਕਹਿੰਦੀ ਜੇ ਤਾਂ ਪੈਸੇ ਦੇਵੇਂਗੀ ਫੇਰ ਲੰਘਣ ਦਊਂ, ਐ ਬੋਲਦੀ ਆ।
ਉਹ ਨੰਗਿਆ ਤਾਂ ਭਾਈ ਨਾ ਉਹ ਅੱਜ ਹਟਾਇਆ ਜਾਵੇ ਨਾ ਕੱਲ੍ਹ ਹਟਾਇਆ ਜਾਵੇ, ਜਿਹੜੀ ਚੀਜ਼ ਆਏਗੀ ਉਹ ਤੇ ਘਰੇ ਤਾਂ ਹੁਣ ਜਾਣੀ ਹੈ, ਕੋਈ ਨਹੀਂ ਹਟਾ ਸਕਦਾ। ਤਾਂ ਬਸ ਜਿਹੜੀ ਗੱਲ ਹੈਗੀ ਹੈਗੀ ਹਿੱਸੇ ਦੀ ਹੁੰਦੀ ਹੈਗੀ, ਉਹ ਮ- ਮੁਤਾਬਕ ਤੁਹਾਨੂੰ ਗੱਲ ਕਰਨੀ ਪਊ, ਆਪਾਂ ਠਹਿਰ ਕੇ ਦੇ ਦਾਂਗੇ। ਜਿਹੜੀ ਆਪਾਂ ਰਾਹ ਸਿਰ ਦੀ ਗੱਲ ਆ ਉਹ ਤੈਨੂੰ ਮੈਂ ਵੀ ਤੈਨੂੰ ਕਹਿਣਾ ਭਾਈ ਤੈਨੂੰ ਦੇਣਾ ਪਊ, ਚੱਲ ਇੰਨਾ ਟਾਈਮ ਲੈ ਲਓ, ਛੇ ਮਹੀਨੇ ਲੈ ਲਓ, ਚੱਲ ਆਹ ਗੱਲ ਹੈਗੀ, ਆਪਾਂ ਕਹਿ ਦਾਂਗੇ ਭਾਈ ਛੇ ਮਹੀਨੇ ਪੈਸੇ ਨਹੀਂ ਮਿਲਦੇ, ਛੇ ਮਹੀਨੇ ਹੀ ਮਿਲਣਗੇ, ਜਿਹੜੀ ਪਿਆਰੀ ਗੱਲ ਹੈਗੀ। ਉਹ ਤਾਂ ਤੇਰਾ ਵੀ ਆ- ਅੱਧਾ ਮਾਲਕਣ, ਤੂੰ ਵੀ ਉਸ ਘਰ ਦੀ ਉਨੀ ਮਾਲਕਣ ਉਨੀ ਮਾਲਕਣ ਉਹ ਆ।
ਮੈਂ
ਇਹਦਾ ਮਤਲਬ ਇਹ ਨਹੀਂ ਜੇ ਕੋਈ ਵੱਧ ਬੋਲਦਾ ਉਹ ਵੱਡਾ ਮਾਲਕਣ ਬਣ ਜਾਂਦਾ। ਹੱਕ ਤੇਰਾ ਵੀ ਉਹਦੇ ਤੇ ਉਨਾ, ਹੱਕ ਉਹਦਾ ਵੀ ਉਨਾ ਗਾ, ਤੁਹਾਡਾ ਦੋਨਾਂ ਦਾ ਹੱਕ ਹੈਗਾ। ਬਸ ਆਹ ਗਲਤੀ ਉਹਨੇ ਜ਼ਰੂਰ ਕਰ ਲਈ ਜਿਹੜਾ ਉਹਨੇ ਪੁੱਛਣ ਜੇ ਮਾੜਾ ਜਿਹਾ ਪੁੱਛ ਲੈਂਦੀ ਭਾਈ ਆਪਾਂ ਰਾਏ ਜੀ ਨਾਲ ਵੀ ਆਹ ਕੰਮ ਕਰ ਲਈਏ ਤੇ ਫਿਰ ਕੰਮ ਸਾਨੂੰ ਲੋਟ ਆ ਜਾਂਦਾ। ਬਸ ਆਹ ਗੱਲ ਚੋਂ ਆਹ ਆਥੇ ਉਹਨੇ ਗਲਤੀ ਕੀਤੀ ਹੈ।
ਉਹੀ ਤਾਂ ਗੱਲ ਹੈ ਜੀ। ਨਾਲੇ ਹੁਣ ਪੈਸੇ ਇੰਨੇ ਮੰਗਦੀ ਹੈਗੀ ਹੈ ਕਿ ਅੱਧ ਦਿਓ, ਨਾਲੇ ਸਾਡੇ ਕੋਲੇ ਹੁਣ ਤਾਂ ਪੈਸੇ ਪੂਸੇ ਤਾਂ ਸਾਡੇ ਕੋਲੇ ਹੈ ਹੀ ਨਹੀਂਗੇ। ਤੇ ਨਾਲੇ ਜਿਹੜੀ ਪਹਿਲਾਂ ਕਮਾਈ ਕਰਦਾ ਸੀ ਵਿਆਹ ਤੋਂ ਪਹਿਲਾਂ, ਸਾਰੀ ਕਮਾਈ ਪਹਿਲਾਂ ਘਰ ਪਾਇਆਗਾ ਸਾਰਾ, ਇਸੇ ਨਹੀਂ ਬਣਵਾਇਆ ਉਦੋਂ ਵੀ ਤਾਂ ਨਾਲ ਲੱਗ ਕੇ, ਹੁਣ ਹਿੱਸੇ ਪਾਉਣ ਲੱਗ ਗਈ ਉਹ।
ਉਹ ਹਿੱਸੇ ਦਾ ਭਾਈ ਹੁਣ ਜਦੋਂ ਤੁਸੀਂ ਅੱਡ ਹੋਵੋਗੇ ਕੱਲ੍ਹ ਨੂੰ, ਕੋਈ ਤੇ ਲਾ ਲਾ ਯਾਰ ਕਿਸੇ ਦੇ ਲਾ ਲਾ, ਦੋ ਕੋਈ ਦੋ ਕਹਿੰਦੇ ਹੁੰਦੇ ਭੈਣ ਭਾਈ ਅੱਡ ਹੁੰਦੇ ਆ, ਫਿਰ ਘ- ਘਰ ਤਾਂ ਕਿਸੇ ਦੇ ਨੇ ਪਹਿਲਾਂ ਬਣਾਇਆ ਹੋਵੇ ਉਹ ਤਾਂ ਅੱਧ ਤਾਂ ਤੈਨੂੰ ਵੀ ਪਤਾ ਉਹ ਤਾਂ ਹੋਊਗਾ ਹੀ ਹੋਊਗਾ।
ਅੱਧ ਤਾਂ ਹੁੰਦਾਗਾ ਸਰਪੰਚ ਸਾਹਿਬ ਜੀ, ਮੇਰੀ ਗੱਲ ਸੁਣੋ, ਤੁਸੀਂ ਹੁਣ ਆਏ ਆਪ ਹੀ ਕਹਿ ਕੇ ਆਓ, ਮੈਨੂੰ ਨਹੀਂ ਪਤਾ ਵੀ ਭਾਈ ਇਹਨਾਂ ਕੋਲੇ ਪੈਸੇ, ਤੁਹਾਨੂੰ ਪਤਾ ਹੀ ਹੈ ਮੇਰੇ ਪਿਓ ਹੈ ਨਹੀਂਗਾ, ਕੱਲੀ ਮਾਂ ਹੈਗੀ।
ਅਸੀਂ ਮੈਂ ਤਾਂ ਗਾਹਾਂ ਤੋਂ ਵੀ ਗਰੀਬ ਘਰ ਚੋਂ ਆ ਤੇ ਉਰੇ ਵੀ, ਇੱਥੇ ਵੀ ਕੋਈ ਸੁਣਦਾ ਨਹੀਂ ਮੇਰੀ ਤਾਂ।
ਉਹ ਤਾਂ ਕੋ- ਸੁਣਦਾ ਕਿਉਂ ਨਹੀਂ ਭਾਈ? ਜਿਹੜੀ ਰਾਹ ਸਿਰ ਦੀ ਗੱਲ ਆ, ਉਹ ਆਪਾਂ ਨੂੰ ਜ਼ਰੂਰ ਕਹਿ ਦੂੰ। ਮੈਂ ਕਿਹਾ ਜਾ ਕੇ ਭਾਈ ਹਜੇ ਉਹਨਾਂ ਕੋਲ ਕੁਛ ਨਹੀਂ ਦੇਣ ਨੂੰ। ਪਰ ਹੱਕ ਤੇਰਾ ਉਨਾ ਹੀ ਹੈ, ਇਹ ਨਾ ਗੱਲ ਕਹਿ ਵੀ ਮੇਰਾ ਹੱਕ ਨਹੀਂ ਖਣੀ, ਉਹਦਾ ਹੱਕ ਹੈਗਾ। ਹੱਕ
ਫਿਰ ਤੁਸੀਂ ਸਰਪੰਚ ਸਾਹਿਬ ਜੀ ਜਾ ਕੇ ਆਓ, ਮੈਨੂੰ ਨਹੀਂ ਪਤਾ ਗਾ। ਹੱਕ ਤਾਂ ਹੁਣ ਚਲੋ ਹੈਗਾ, ਮੈਂ ਮੰਨਦੀ ਹਾਂ ਗੱਲ, ਪਰ ਤੁਸੀਂ ਜਾ ਕੇ ਆਓ, ਇੱਕ ਵਾਰੀ ਕਹਿ ਕੇ ਆਓ ਉਹਨੂੰ। ਨਹੀਂ ਫਿਰ ਮੈਂ ਤਾਂ ਲੱਗਣ ਨਹੀਂ ਦਿੰਦੀ ਗੀ ਫਰਸ਼ ਨਾ।
ਨਾ ਨਾ, ਕੋਈ ਗੱਲ ਨਹੀਂ।
ਮੈਂ ਫਿਰ ਜੇ ਲਵਾਊਗੀ ਲਵਾਈ ਜਾਣ ਦੇ, ਆਪਦੇ ਸਿਰ ਤੇ ਲਵਾਉਂਦੀ ਆ ਲਵਾ ਦੇ, ਤੇ ਨਾਲੇ ਮੈਂ ਲੰਘਣੋਂ ਨਹੀਂ ਹਟਦੀ ਉੱਥੋਂ ਫਿਰ।
ਉਹ ਭਾਈ ਮੈਂ ਕਦੋਂ ਨੂੰ ਕਹਿੰਦਾ ਮੈਂ ਲੰਘਣੋਂ ਹਜੇ ਲੰਘਦਾ ਜਦੋਂ ਲੰਘਾ ਉੱਥੋਂ ਦੀ ਉੱਥੋਂ ਦੀ ਲੰਘੀ, ਹੁਣ ਕੋਠੇ ਉੱਤੇ ਚੜ੍ਹ ਕੇ ਤਾਂ ਲੰਘਣ ਨਹੀਂ ਲੱਗੀ ਤੂੰ। ਉਹ ਤਾਂ ਕੋਈ ਗੱਲ ਨਹੀਂ, ਮੈਂ ਜਾ ਆਉਣਾ ਉਹਦੇ ਕੋਲੇ।
ਚੱਲ ਠੀਕ ਆ ਫਿਰ ਸਰਪੰਚ ਸਾਹਿਬ ਜੀ, ਤੁਸੀਂ ਕਹਿ ਕੇ ਆਇਓ।
ਉਹ ਕਿਹਾ ਹਾਂ ਭਾਈ, ਕੋਈ ਗੱਲ ਨਹੀਂ, ਲੜਨ ਦੀ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਆਉਣਾ ਉਹਨੂੰ।
ਮੈਂ ਤਾਂ ਕਾਹਨੂੰ ਲੜਦੀ ਆਂਗੀ, ਉਹ ਆਪ ਹੀ ਲੜਦੀ ਹੈਗੀ। ਜਦੋਂ ਫਿਰ ਬਿਨਾਂ ਪੁੱਛੇ ਤੋਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਆਪ ਹੀ ਅਹ, ਕਰ ਲੈਂਦੀ ਹੈ, ਜਿਵੇਂ ਲੋਟ ਲੱਗਦਾ ਉਵੇਂ ਕਰੀ ਜਾਂਦੀ ਰਹਿੰਦੀ ਹੈ।
ਕੋਈ ਨਹੀਂ ਭਾਈ, ਮੈਂ ਜਾ ਆਉਣਾ ਉਹਦੇ ਕੋਲੇ, ਬੋਲਿਓ ਨਾ ਤੁਸੀਂ, ਮੈਂ ਉਹਨੂੰ ਕੱਟ ਕੱਟ ਘਰੇ ਜਾ ਕੇ ਨਾ ਸਮਝਾ ਆਉਣਾ ਗਾ।
ਠੀਕ ਹੈ ਜੀ, ਕੋਈ ਗੱਲ ਨਹੀਂ।
ਆਹ ਨਵੇਂ ਤੋਂ ਨਵੇਂ ਪੰਗੇ ਖੜੇ ਹੁੰਦੇ ਨੇ। ਉਹਨੇ ਵੀ ਸਹੁਰੀ ਨੇ ਮਾੜਾ ਜਿਹਾ ਪੁੱਛ ਲੈਂਦੀ। ਚੱਲ ਜਾਣਾ ਤਾਂ ਪਊਗਾ ਹੀ, ਜਾ ਆਉਣਾ, ਹੋਰ ਕੀ ਹੈ। ਸਤਿ ਸ੍ਰੀ ਅਕਾਲ ਭਾਈ।
ਕਿਵੇਂ ਐ ਸੀ ਚਾਚੀ?
ਉਹ ਕਿਵੇਂ ਆਉਣਾ ਭਾਈ, ਉਹ ਸੋਨੀ ਗਈ ਸੀ ਮੇਰੇ ਕੋਲੇ।
ਉਹ ਕਿਹੜੇ ਟਾਈਮ ਆ ਗਈ?
ਤੇ ਉਹ ਮੇਰੇ ਕੋਲ ਐਂ ਗਈ ਸੀਗੀ ਵੀ ਮੇਰੇ ਕੋਲ ਪੈਸਾ ਹੈ ਨਹੀਂ ਕੋਈ, ਤੇ ਵਿਹੜਾ ਪੱਟ ਕੇ ਬਹਿ ਗਏ, ਪਹਿਲਾਂ ਸਾਨੂੰ ਪੁੱਛਿਆ ਹੈ ਨਹੀਂਗਾ ਵੀ ਮੈਂ ਪੈਸੇ ਕਿੱਥੇ ਦੇਊਂਗਾ।
ਲੈ ਪੁੱਛਿਆ ਹੈਗਾ ਚਾਚਾ ਜੀ ਅਸੀਂ ਉਹਦੇ ਘਰ ਆਏ ਨੂੰ, ਉਹ ਕਹਿੰਦਾ ਵੀ ਤੁਸੀਂ ਵਿਹੜਾ ਪੱਕਾ ਕਰਵਾ ਲਓ, ਬਾਅਦ ਚ ਮੈਂ ਇਹ ਹਿੱਸਾ ਦੇ ਦੂੰ ਜਿਹੜਾ ਬਣਿਆ।
ਇਹ ਕਹਿੰਦੀ ਭਾਈ ਸਾਨੂੰ ਪੁੱਛਿਆ ਨਹੀਂਗਾ।
ਇਹ ਤਾਂ ਐਵੇਂ ਮਾਰੀ ਜਾਂਦੀ ਹੈ ਚਾਚਾ ਜੀ ਪਕਾਈ, ਇਹਨੂੰ ਕੀ ਪਤਾ ਹੈਗਾ।
ਇਹਨੂੰ ਕੀ ਪਤਾ ਭਾਈ, ਲੈ ਘਰੇ ਤਾਂ ਮਾੜੀ ਮੋਟੀ ਗੱਲ ਕੀਤੀ ਹੋਵੇ ਜੰਨੀ ਨੇ।
ਹੁਣ ਕੀ ਪਤਾ, ਉਹਨੇ ਆ ਕੇ ਮਿਸਤਰੀ ਲਾ ਲਏ, ਕਹਿੰਦਾ ਕਿ ਉਹਨੇ ਕਿਹਾ ਹੈਗਾ ਵੀ ਵਿਹੜਾ ਪੱਟ ਲਓ, ਵੀ ਅੱਧ ਵਿਚੱਧ ਜਿਹੜਾ ਬਣਿਆ ਆਪਾਂ ਦੇ ਦਾਂਗੇ, ਹੁਣ ਬਾਕੀ ਮਹੀਨੇ ਨੂੰ ਠਹਿਰ ਕੇ ਦੇ ਦਾਂਗੇ। ਹੁਣ ਅਸੀਂ ਕਿਹੜਾ ਕੋਈ ਮਾੜਾ ਕੰਮ ਕੀਤਾ ਚਾਚਾ ਵੀ ਵਿਹੜਾ ਪੱਕਾ ਹੋ ਗਿਆ, ਰੇਤਾ ਸਾਰਾ ਅੰਦਰ ਜਾਂਦਾ ਸੀਗਾ, ਕੋਈ ਚੰਗਾ ਹੀ ਕੰਮ ਕੀਤਾ ਹੈਗਾ।
ਉਹ ਮੈਂ ਮਾੜੇ ਦੀ ਗੱਲ ਨਹੀਂ ਕਹਿੰਦਾ ਵੀ ਮਾੜਾ ਕੀਤਾ, ਉਹ ਤਾਂ ਮੈਂ ਉਹਨੂੰ ਵੀ ਕਹਿ ਸੀਗਾ ਚੱਲ ਕੋਈ ਗੱਲ ਨਹੀਂ ਭਾਈ, ਜੇ ਤੁਹਾਡੇ ਕੋਲੇ ਪੈਸੇ ਹੈ ਨਹੀਂ ਗੇ ਠਹਿਰ ਕੇ ਦੇ ਦਿਓ, ਤਾਂ ਮੈਂ ਕਹਿ ਦੂੰਗਾ, ਉਹ ਤਾਂ ਕੋਈ ਗੱਲ ਨਹੀਂ। ਮੈਂ ਵੀ ਉਹਨੂੰ ਇਹੀ ਗੱਲ ਕਹੀ ਸੀ। ਤੇ ਗੱਲ ਤਾਂ ਐ, ਉਹ ਕਹਿੰਦੀ ਸਾਨੂੰ ਪੁੱਛਿਆ ਨਹੀਂਗਾ। ਹੁਣ ਉਹ ਕਹਿੰਦੀ ਕਿ ਹੁਣੀ ਦੇ ਕਿ ਹੁਣ ਤੇ ਨਹੀਂ ਆ ਕਿ ਭਾਈ, ਉਹ ਕਹਿੰਦੀ ਕਿ ਫਿਰ ਮੈਂ ਐਵੇਂ ਸਾਡੇ ਘਰੇ ਵਾਧੂ ਦਾ ਕਲੇਸ਼ ਪਊਗਾ, ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਸੀ ਭਾਈ ਐਵੇਂ ਕਲੇਸ਼ ਪਾਉਣ ਦਾ ਕੀ ਆਹੋ ਆ। ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਕੋਲ ਪੈਸੇ ਹੈ ਨਹੀਂ ਚਲੋ ਉਹ ਠਹਿਰ ਕੇ ਦੇ ਦੇਣਗੇ ਦੋ ਮਹੀਨੇ ਤਿੰਨ, ਹੋਰ ਕਿਹਦੇ 'ਚ ਕੀ ਆ।
ਲੈ ਚਾਚਾ ਉਹ ਤਾਂ ਗੁੱਸੇ ਗਿੱਲੇ 'ਚ ਬੋਲਿਆ ਗਿਆ, ਐ ਅਸੀਂ ਲੰਘਣੋਂ ਥੋੜੀ ਹਟਾਉਂਦੇ ਆ, ਟੱਪੀ ਜਾਵੇ, ਪਹਿਲਾਂ ਕਿਹੜਾ ਲੰਘਦੀ ਨਹੀਂ ਹੈਗੀ।
ਉਹੀ ਗੱਲ ਹੁਣ ਮੈਂ ਕਿਹਾ ਸੀ, ਮੈਂ ਕਿਹਾ ਭਾਈ ਹੁਣ ਕੋਠੇ ਉੱਤੇ ਥੋੜ੍ਹੀ ਜਾਏਂਗੀ ਤੂੰ, ਜਾਏਂਗੀ ਤਾਂ ਨਾਂਗੇ ਵਿੱਚ ਕੋਈ, ਜਦੋਂ ਲੰਘਦਾ ਉੱਥੋਂ ਦੇ ਉੱਥੇ ਜਾਣਾ ਹੀ ਪਊਗਾ। ਤੇ ਨਾ ਉਹ ਕੋਈ ਅੱਜ ਹਟਾਵੇ ਨਾ ਕੱਲ੍ਹ ਹਟਾਵੇ, ਜਿਹੜੀ ਰਾਹ ਸਿਰ ਗੱਲ ਤੋਂ ਦੋ ਬੰਦੇ ਵੀ ਗੱਲ ਜਿਹੜੇ ਹੈਗੇ ਆ ਉਹ ਵੀ ਕਹਿ ਦੇਣਗੇ।
ਹੁਣ ਤੈਨੂੰ ਪਤਾ ਹੈ ਤੇ ਅੱਜ ਕੱਲ ਮਿੱਟੀਆਂ ਗਾਰੇ ਵੀ ਨਹੀਂ ਹੈਗੇ, ਕਿੱਥੋਂ ਲਿਆ ਕੇ ਮਿੱਟੀ ਗਾਰੇ ਲਾਈਏ, ਤੇ ਰੇਤਾ ਉੱਠ ਖੜਦਾ ਇੰਨਾ ਨਾ ਸਾਰਾ ਰੇਤਾ ਨਾ ਜਦ ਝਾੜੂ ਲਾਉਣੇ ਅੰਦਰ ਜਾਂਦਾ ਹੈਗਾ।
ਨਾ ਨਾ, ਉਹ ਤਾਂ ਸਹੀ ਗੱਲ ਆ ਭਾਈ ਤੁਹਾਡੀ ਤਾਂ, ਚੱਲ ਚੰਗੀ ਗੱਲ ਆ, ਜਿਹੜਾ ਕੰਮ ਹੋ ਜਾਏ ਕਹਿੰਦੇ ਉਹਦੇ ਨਾਲ ਦੀ ਤਾਂ ਨਹੀਂ ਰੀਸ ਹੁੰਦੀ। ਚੱਲ ਚੰਗੇ ਨੂੰ ਤਾਂ ਚੰਗੇ ਕਿਹਾ ਜਾਊਗਾ। ਤੇ ਬਸ ਆਹ ਗੱਲ ਸੀ, ਚੱਲ ਤੁਸੀਂ ਕਹਿੰਦੇ ਹੁੰਦੇ ਦੋ ਮਹੀਨੇ ਠਹਿਰ ਕੇ ਪੈਸੇ ਲੈ ਲਿਓ।
ਚਾਚਾ ਜੀ ਤੈਨੂੰ ਮੈਂ ਮੂੰਹ ਤੇ ਬੁਲਾ ਲੈਣੀ ਆ ਸੋਨੀ ਨੂੰ, ਜਿਹੜੀ ਗੱਲ ਆ ਉਹਨਾਂ ਸਾਹਮਣੇ ਹੀ ਕਹਿ ਦੋ।
ਫਿਰ ਭਾਈ ਮਾਰ ਲਓ ਬੋਲਾ ਸਾਹਮਣੇ, ਆਪਾਂ ਜਿਹੜੀ ਗੱਲ ਕਹਿ ਦਿਆਂਗੇ।
ਸੋਨੀ ਨੀ ਸੋਨੀ, ਉਰੇ ਆ।
ਹਾਂ, ਆਉਣੀ ਆ।
ਸਰਪੰਚ ਸਾਹਿਬ ਜੀ, ਤੁਸੀਂ ਆ ਰਹੇ ਸੀ?
ਹਾਂ,
ਉਹ ਭਾਈ ਫਿਰ ਮੈਨੂੰ ਤਾਂ ਆਉਣੇ ਪਈ ਜਦੋਂ ਤੁਸੀਂ ਕਹਿ ਕੇ ਆਏ ਸੀਗੇ। ਚਲੋ ਪ-
ਤੂੰ ਕੀ ਕਹਿਣ ਗਈ ਸੀ?
ਚਲੋ ਭਾਈ ਦੱਸੋ ਤੁਸੀਂ ਕਦੋਂ ਪੈਸੇ ਦਿਓਗੇ, ਮੈਂ ਉਹਨਾਂ ਟਾਈਮ ਇਹਨਾਂ ਨੂੰ ਕਹਿ ਦਿੰਦਾ ਗਾ, ਤੁਹਾਨੂੰ ਨਹੀਂ ਬੁਲਾਉਂਦੇ ਇਹ। ਹੁਣ ਤੋਂ ਹੁਣ ਭਾਵੇਂ ਮਹੀਨਾ ਵੱਧ ਕਹਦੇ ਕੋਈ ਗੱਲ ਨਹੀਂ, ਕੱਲ ਨੂੰ ਆਏ ਨਾ ਹੋਵੇ ਮੁੜ ਕੇ ਕਹਦੇ ਵੀ ਇਹ ਬਣੇ ਨਹੀਂ ਤਣੇ ਨਹੀਂ, ਤੈਨੂੰ ਵੀ ਪਤਾ ਗਾ। ਹੁਣ ਜੇ ਤਿੰਨ ਮਹੀਨੇ ਕਹਣੀ ਭਾਵੇਂ ਦੋ ਮਹੀਨਾ ਮੈਂ ਵੱਧ ਦਵਾ ਦੂੰਗਾ।
ਇਹ ਹੁਣ ਤਾਂ ਕਹਿ ਦੂਗੀ ਤੇ ਉਦੋਂ ਬਾਅਦ ਚ ਤੁਹਾਨੂੰ ਪਤਾ ਹੀ ਆ, ਸਾਡੀ ਤਾਂ ਇਹ ਜਾਨ ਲੈਣੀ ਕਰ ਲੂਗੀ।
ਉਹ ਐਂ ਕਿਵੇਂ ਕਰ ਲੂ ਭਾਈ, ਕਮਾਲ ਕਰੀ ਜਾਂਦੇ ਹੋ ਤੁਸੀਂ ਤਾਂ, ਜਮੀ ਹੱਦ ਹੋਈ ਪਈ ਹੈ। ਕੋਈ ਜ਼ਮਾਨ ਦੀ ਗੱਲ ਹੁੰਦੀ ਐ, ਫਿਰ ਮੇਰਾ ਇੱਥੇ ਆਉਣ ਦਾ ਕੀ ਫਾਇਦਾ ਹੋਇਆ, ਐਂ ਕਿਵੇਂ ਕਹਿ ਦੂ ਕੋਈ? ਫਿਰ ਵੀ ਪੜ੍ਹੀ ਲਿਖੀ ਐ ਇਹ, ਐਂ ਥੋੜੀ ਐਂ ਕੋਈ ਉਹ ਕਰਦੀ ਫਿਰਦੀ ਐ ਕੋਈ।
ਪੜ੍ਹੀ ਲਿਖੀ ਆ, ਗੱਲਾਂ ਤਾਂ ਅਨਪੜ੍ਹ ਵਾਲੀਆਂ ਕਰ ਜਾਂਦੀ ਆ।
ਉਹ ਭਾਈ
ਚਲ ਕੋਈ ਨਾ ਚਾਚਾ ਜੀ, ਕੋਈ ਗੱਲ ਨਹੀਂ, ਅਸੀਂ ਛੇ ਮਹੀਨੇ ਨਹੀਂ ਦੇ ਸਕਦੇ ਫਿਰ ਪੈਸੇ।
ਛੇ ਕਹਿੰਦੇ ਨਾ, ਇੱਕ ਮਹੀਨਾ ਤੁਹਾਨੂੰ ਮੈਂ ਦੇ ਦਿੰਦਾ ਗਾ ਵੱਧ, ਤੇ ਉਦੋਂ ਪਹਿਲਾਂ ਪਹਿਲਾਂ ਅਹ, ਨਾਲੇ ਇਹਨਾਂ ਨੂੰ ਮੈਂ ਪੁੱਛਿਆ ਨਹੀਂਗਾ, ਸੱਤਵੇਂ ਮਹੀਨੇ ਨੂੰ ਇਹਨੂੰ ਪੈਸੇ ਮਿਲਣੇ ਚਾਹੀਦੇ ਆ।
ਠੀਕ ਆ, ਕੋਈ ਗੱਲ ਨਹੀਂ ਚਾਚਾ ਜੀ।
ਹਾਂ, ਉਦੋਂ ਨਾ ਫਿਰ ਆਹ ਗੱਲ ਸੋਚ ਵੀ ਸਾਡਾ ਆ ਗਿਆ, ਮੇਰੀ ਤਾਈ ਦਾ ਆਇਆ ਉਹ ਭੋਗ ਪਿਆ ਸੀ, ਮੈਂ ਮੁੜ ਕੇ ਅਗਲਾ ਐਂ ਕਰਨ ਲੱਗਾ ਮੇਰੇ ਮਾਸੜ ਦਾ ਭੋਗ ਪਿਆ ਸੀਗਾ ਜੀ।
ਲੈ ਚਾਚਾ ਜੀ, ਤੁਸੀਂ ਤਾਂ ਊਂ ਹੀ ਫਿਰ ਆਪਾਂ
ਉਹ ਕਹਿੰਦੇ ਨਹੀਂ ਭਾਈ, ਜਿਹੜੀ ਗੱਲ ਮੈਂ ਨਾ ਮੈਂ ਰੋਜ਼ ਰੌਲਿਆਂ 'ਚ ਜਾਂਦਾ ਗਾ, ਮੁੜ ਕੇ ਨਾ ਮੈਂ ਦੇਖਦਾ ਕੀ ਕਹਿਣਾ ਉਧਰੋਂ ਛੇ ਉਹ ਮਾਰਦਾ ਨਹੀਂ ਮੈਂ ਭਾਈ, ਛੇ ਮਹੀਨੇ ਮਸਾਂ ਆਉਂਦੇ ਜਦੋਂ ਆਪਾਂ ਕਰਾਰ ਕਰ ਲਈਏ, ਜਦੋਂ ਛੇ ਮਹੀਨੇ ਕਰਾਰ ਦੇ ਕਰ ਲਗੇ ਮਸਾਂ ਆਉਂਦੇ ਆ, ਉਦੋਂ ਆਪਣਾ ਬੰਦਾ ਅਰੇਂਜਮੈਂਟ ਕਰ ਲੈਂਦਾ ਵੀ ਛੇ ਮਹੀਨੇ ਨੂੰ ਆਪਣੇ ਆਹ ਪੈਸੇ ਆਉਣਗੇ, ਆਪਾਂ ਅਗਲੇ ਐਂ ਦੇਣੇ ਆ।
ਫਿਰ ਚਾਚੇ ਮਾਸੜੋ ਰੀ ਕਾਹਤੋਂ ਮਾਰਤੇ ਪਹਿਲਾਂ ਹੀ?
ਜੇ ਉਦੋਂ ਛੇ ਮਹੀਨੇ ਬਾਅਦ ਵੀ ਤੂੰ ਐਂ ਕਹਿੰਦਾ ਵੀ ਦੋ ਮਹੀਨੇ ਹੋਰ ਰੁਕ ਜਾ, ਉਹ ਫਿਰ ਤੈਨੂੰ ਪਤਾ ਹੀ ਸਭ ਦਾ ਮੂਹਰੇ ਲੈਣ ਦੇਣ ਬਣਿਆ ਹੁੰਦਾ। ਹੁਣ ਮਹੀਨਾ ਵੱਧ ਕਦੇ ਕੋਈ ਦੁੱਖ ਦੁੱਖ ਨਹੀਂ ਲੱਗਦਾ।
ਬਸ ਠੀਕ ਹੈ, ਛੇ ਮਹੀਨੇ ਮੈਂ ਕਹਿੰਦੀ ਆ, ਇੱਕ ਮਹੀਨਾ ਤੁਸੀਂ ਦੇਤਾ ਜੀ, ਸੱਤ ਮਹੀਨੇ ਹੋ ਗਏ। ਸੱਤ ਮਹੀਨੇ ਹੁਣ ਬੋਲਣਾ ਨਹੀਂ ਹੈਗਾ।
ਅਸੀਂ ਤਾਂ ਸੱਤ ਦੇ ਵੀ ਸਾਢੇ ਸੱਤ ਮਹੀਨੇ ਟਪਾ ਦਾਂਗੇ।
ਅੱਧਾ ਤੂੰ ਹੋਰ ਕਰਤਾ, ਛੇ ਮਹੀਨੇ ਹੋਰ ਵਧਾਤੇ ਜੀ ਫਿਰ।
ਉਹ ਵਧਾ ਨਹੀਂ ਦਿੱਤੇ ਭਾਈ, ਤੈਨੂੰ ਵੀ ਆਹੋ ਕਰਨਾ ਚਾਹੀਦਾਗਾ ਤੇ ਤੇ ਉਦੋਂ ਇਹਨੂੰ ਪੈਸੇ ਦੇ ਦੇ ਬਸ, ਕੋਈ ਗੱਲ ਨਹੀਂ, ਆਦੇ ਕੋਲ ਖਰਚ ਜਿੰਨਾ ਖਰਚਾ ਹੋਇਆ ਕਰ ਦੇਣਗੇ।
ਹਾਂ,
ਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਭਾਈ ਦੋ ਪੈਸੇ ਬਣਨਗੇ ਆਪਦੇ ਇਹਨਾਂ ਨੂੰ ਦੇ ਦਿਓ, ਤੁਸੀਂ ਵੀ ਇੱਥੇ ਰਹਿਣਾ, ਇਹਨਾਂ ਨੇ ਵੀ ਰਹਿਣਾਗਾ, ਘਰ ਦੀ ਗੱਲ ਕਰੇ ਆ।
ਉਦੋਂ ਪਹਿਲਾਂ ਚਾਚਾ ਜੀ ਅਸੀਂ ਬੁਲਾਉਂਦੇ ਨਹੀਂ ਇਹਨਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਪਹਿਲਾਂ ਵੀ ਆ ਗਏ ਤਾਂ ਪਹਿਲਾਂ ਦੇ ਦਿਓ, ਤਾਂ ਕੀ ਹੈ, ਜਿੰਨੇ ਕ ਆ ਗਏ ਅੱਧ ਪਚੱਧ ਪਹਿਲਾਂ ਦੇ ਦਿਓ, ਐ ਥੋੜੀ ਵੀ ਇਕੱਠੇ ਦੇਣੇ ਆ, ਨਾਲ ਛੋਟਾ ਭਾਰ ਹੌਲਾ ਹੋ ਜਾਊਗਾ, ਨਾਲੇ ਇਹਨਾਂ ਨੂੰ ਚੱਲ ਲੋਟ ਆ ਜਾਊਗਾ।
ਬਸ ਠੀਕ ਹੈ, ਨਾਲੇ ਹੁਣ ਦੇਖ ਲਾ ਕਿਤੇ ਮਗਰੋਂ ਵਿਗੜ ਜੇ।
ਉਹ ਲੈ ਭਾਈ,
ਨਾ ਨਾ, ਜਿਹੜੀ ਗੱਲ ਚਾਚਾ ਕਹਿ ਗਿਆ ਨਾ, ਅਸੀਂ ਉਹ ਗੱਲ ਤੇ ਪੱਕੇ ਹੀ ਆਂਗੇ।
ਕੋਈ ਨਾ ਫਿਰ, ਮੈਂ ਕਿਹੜਾ ਕੋਈ ਪੱਕੀ ਨਹੀਂ ਹੈਗੀ ਉਸ ਗੱਲ ਤੇ, ਮੈਂ ਵੀ ਪੱਕੂ ਹੋਈ ਆ, ਮੈਂ ਕਿਹੜਾ ਬੇਈਮਾਨੀ ਕਰਦੀ ਫਿਰਦੀ ਹੈਗੀ।
ਬਸ ਫੇਰ।
ਉਹ ਭਾਈ ਬੇਈਮਾਨੀ ਤਾਂ ਕਿਸੇ ਨੇ ਕਿਹਾ ਨਹੀਂ, ਕਿ ਤੂੰ ਰੁੱਖੀ ਵਾਲੀ ਆ ਸੋਨੀ।
ਰੁੱਖੀ ਵਾਲੀ ਗੱਲ ਨਹੀਂ ਚਾਚਾ ਜੀ, ਮੈਂ ਤਾਂ ਜਿਹੜੀ ਗੱਲ ਹੁੰਦੀ ਮੈਂ ਤਾਂ ਮੂੰਹ ਤੇ ਕਹਿ ਦਿੰਦੀ ਹਾਂ, ਮੈਨੂੰ ਮਗਰੋਂ ਨਹੀਂ ਕਹਿਣਾ ਹੁੰਦਾ ਕੁਛ। ਜਿਹੜੇ ਪਿੱਠ ਪਿੱਛੇ ਲੋਕ ਗੱਲਾਂ ਕਰਦੇ ਹੁੰਦੇ ਆ, ਮੈਂ ਤਾਂ ਸਾਹਮਣੇ ਕਹਿ ਦਿੰਦੀ ਹਾਂ, ਚਾਹੇ ਅਗਲੇ ਨੂੰ ਗੁੱਸਾ ਹੀ ਲੱਗੇ ਫਿਰ।
ਉਹ ਗੁੱਸੇ ਵਾਲੀ ਗੱਲ ਨਹੀਂ ਭਾਈ, ਹੁਣ ਤੈਨੂੰ ਟਾਈਮ ਤਾਂ ਦੇਈ ਜਾਂਦੀ ਆ, ਉਹਨੇ ਤਾਂ ਇੱਕ ਵਾਰ ਵੀ ਨਹੀਂ ਕਿਹਾ ਮੈਂ ਟਾਈਮ ਨਹੀਂ ਦਿੰਦੀ ਭਾਈ, ਇਹ ਪੈਸੇ ਲਾਏ ਤੇਰੇ ਸਾਹਮਣੇ ਤਾਂ ਕਹੀ ਤੇ
ਆਹੋ ਚਾਚਾ ਜੀ, ਇਹ ਵਡਿਆਈ ਦੀ ਭੁੱਖੀ ਆ, ਤੁਹਾਡੇ ਸਾਹਮਣੇ ਸਿਆਣੀ ਬਣਦੀ ਆ।
ਉਹ ਉਹ ਮੇਰੇ ਸਾਹਮਣੇ ਬਣਦੀ ਆ ਤੇ ਫੇਰ ਟਾਈਮ ਤਾਂ ਉਨੇ ਟਾਈਮ ਤੇ ਪੈਸੇ ਮੰਗੂ, ਐਂ ਤਾਂ ਨਹੀਂ ਹੁਣ ਜੇ ਮੈਂ ਹੁਣ ਇਹਨੇ ਸੱਤ ਮਹੀਨੇ ਕਹਤੇ ਤੇ ਮੁੜ ਕੇ ਤੈਨੂੰ ਦਸ ਮਿੰਟਾਂ ਨੂੰ ਕੋਈ ਪੈਸੇ ਦੇ ਦੇ, ਐਂ ਕਿਵੇਂ ਕਹਿ ਦੂ ਇਹ? ਇੰਨੀ ਪਾਗਲ ਤਾਂ ਨਹੀਂ।
ਇਹਦਾ ਕੋਈ ਪਤਾ ਨਹੀਂ ਆ, ਤੁਸੀਂ ਬਾਹਰ ਚ ਜਾ ਕੇ ਦੇਖੋ, ਨਹੀਂ ਪਤਾ ਉਦੋਂ ਬਲਦੇ ਤਾਂ ਗਿਰਗਟ ਵਾਂਗੂ ਰੰਗ ਬਦਲ ਜਾਂਦੀ ਆ।
ਲੈ ਭਾਈ ਸੋਨੀ, ਉਹ ਨਾ ਭਾਈ, ਐਂ ਤਾਂ ਐਂ ਤਾਂ ਕਿਵੇਂ ਕਹਿ ਦੂ ਕੋਈ?
ਹਾਂ
ਐਡਾ ਪਾਗਲ ਤਾਂ ਕਿਹੜਾ ਹੋਊਗਾ, ਜ਼ਬਾਨ ਤਾਂ ਜ਼ਬਾਨ ਹੀ ਹੁੰਦੀ ਐ।
ਚੱਲ ਠੀਕ ਆ ਸਰਪੰਚ ਸਾਹਿਬ ਜੀ, ਕੋਈ ਗੱਲ ਨਹੀਂ। ਚਾਹ ਪਾਣੀ ਬਣਾਈਏ ਜੀ?
ਨਾ ਨਾ, ਕਾਹੇ ਦੀ ਲੋੜ ਨਹੀਂ, ਬਸ ਤੁਸੀਂ ਆਪਸੇ ਨਾ ਬੋਲੇ ਬਸ ਹੁਣ, ਠੀਕ ਆ?
ਆਏ
ਅਸੀਂ ਤਾਂ ਚਾਚਾ ਜੀ ਜਮਾਂ ਨਹੀਂ ਬੋਲਦੇ। ਮੈਂ ਤਾਂ ਉਦੋਂ ਪਹਿਲਾਂ ਇਹਨੂੰ ਪੈਸਿਆਂ ਨੂੰ ਟੋਕਦੀ ਨਾ, ਮੈਂ ਇਹਨੂੰ ਪੈਸਿਆਂ ਨੂੰ ਕਹਾਂ, ਮੈਂ ਤਾਂ ਤੁਹਾਨੂੰ ਕਹਿਣਾ ਚਾਚਾ ਜੀ ਪੈਸਿਆਂ ਨੂੰ ਜਦੋਂ ਸਾਡਾ ਕਰਾਰ ਆ ਗਿਆ।
ਬਸ ਠੀਕ ਹੈ। ਲੈ ਆਹ ਦੇਖਾ, ਸਿਆਣੇ ਬੰਦੇ ਦੀ ਆਹ ਗੱਲ ਹੁੰਦੀ ਹੈ, ਤੂੰ ਕਹਿੰਦੀ ਹੈ ਕਿ ਰੰਗ ਬਦਲਦੀ।
ਆਹੋ ਜੀ, ਇਹਨੂੰ ਤੁਸੀਂ ਸਿਆਣੀ ਕਹਤਾ ਜੀ ਮੈਨੂੰ।
ਉਹ ਸਿਆਣੇ ਨਹੀਂ, ਆਹ ਦੇਖਦੇ ਮੈਂ ਸੋਨੂੰ ਗੱਲ ਕਹਿਣੀ ਹੈ ਭਾਈ, ਆਹ ਗੱਲ ਬੰਦੇ ਦਾ ਸਿਆਣੇ ਦਾ ਗੱਲ ਹੁੰਦੀ ਹੈ ਵੀ ਮੈਂ ਨਹੀਂ ਕਹਿੰਦੀ, ਤੂੰ ਕਹਿੰਦੀ ਹੈ ਕਿ ਮੈਨੂੰ ਦਸ ਮਿੰਟਾਂ ਬਾਅਦ ਕਹਿ ਦੂਗਾ। ਮੈਨੂੰ ਲੱਗਦਾ ਸੋਨੀ ਕਿਤੇ ਤੇਰੇ ਤਾਂ ਨਹੀਂ ਦੇਣ ਦੇ ਹੋਏ, ਮੈਨੂੰ ਲੱਗਦਾ ਤੂੰ ਗਿਰਗਟ ਮੈਨੂੰ ਰੰਗ ਤੂੰ ਨਾ ਬਦਲਦੀ ਕਿਤੇ।
ਲੈ ਸਰਪੰਚ ਸਾਹਿਬ ਜੀ, ਪੁੱਠੀਆਂ ਗੱਲਾਂ ਕਰਦੇ ਹੋ, ਅੱਗੇ ਕਿੰਨਾ ਕਦੇ ਮੁੱਕਰ ਗਈ ਮੈਂ ਰੁਪਈਏ।
ਉਹ ਚੱਲ ਭਾਈ ਚੰਗੀ ਗੱਲ ਹੈ, ਨਹੀਂ ਮੁੱਕ ਮੁੱਕਰਦਾ ਕੌਣ ਹੁੰਦਾ ਗਾ, ਘਰ ਦੀ ਗੱਲ ਕਰੇ ਹੈ। ਇਹਨਾਂ ਨੇ ਵੀ ਐਂ ਚੱਲ ਤੁਹਾਡਾ ਕੰਮ ਹੋ ਗਿਆ। ਜੇ ਜੇ ਤੁਸੀਂ ਇਹਨਾਂ ਨੂੰ ਰੋਕ ਦਿੰਦੇ ਵੀ ਆਪਾਂ ਛੇ ਮਹੀਨਿਆਂ ਨੂੰ ਕਰਾਂਗੇ, ਉਹ ਛੇ ਮਹੀਨੇ ਕੰਮ ਰੁਕਿਆ ਰਹਿੰਦਾ।
ਚੱਲ ਕੋਈ ਨਾ ਜੀ।
ਨਾਲੇ ਤਾਂ ਹੁਣ ਕੰਮ ਹੋ ਗਿਆ, ਪੈਸੇ ਖਰਚ ਤਾਂ ਫਿਰ ਵੀ ਇੰਨਾ ਹੋਣਾ ਸੀਗਾ, ਫਿਰ ਕਿਹੜਾ ਘੱਟ ਜਾਂਦਾ? ਚੀਜ਼ ਮਹਿੰਗਾਈ ਹੁੰਦੀ, ਸ਼ੰਕਾ ਦੋ ਪੈਸੇ ਵੱਧ ਹੀ ਲੱਗਦੇ ਆ। ਚੱਲ ਤੁਹਾਡਾ ਕੰਮ ਹੋ ਗਿਆ ਤੇ ਨਾਲੇ ਭਾਈ ਛੇ ਮਹੀਨੇ ਪੈਸੇ ਦਿੱਤੇ ਜਾਣਗੇ। ਕੰਮ ਤਾਂ ਤੁਹਾਡੇ ਦੋਨਾਂ ਦੇ ਕੰਮ ਆਊ, ਇਹ ਕਿਹੜਾ ਇਕੱਲੀ ਕੰਮ ਲਊਗੀ?
ਚੱਲ ਕੋਈ ਗੱਲ ਨਹੀਂ ਸਰਪੰਚ ਸਾਹਿਬ ਜੀ, ਜੇ ਇਹਦੇ ਫਰਸ਼ ਲੱਗੇ ਤਾਂ ਮਗਰੋਂ ਮੇਰੇ ਨਾਲ ਲੜੀ ਐ।
ਉਹ ਲੈ
ਮੇਰਾ ਤਾਂ ਐ ਨਹੀਂ ਪਤਾ ਫਿਰ ਇੱਕ ਪਾਸਾ ਮੈਂ ਤਾਂ ਫਰਸ਼ ਦਾ ਹੀ ਪੱਟ ਕੇ ਧਰ ਦੂੰ ਇਹਨਾਂ ਨਾਲ।
ਲੈ, ਫੇਰ ਕੀ ਹੋ ਜੂ ਭਾਈ ਫਿਰ ਇਹਦੇ ਚ?
ਚੱਲ ਹਾਂ, ਤੂੰ ਕਰ ਲੈ ਗੱਲਾਂ, ਮੈਂ ਤਾਂ ਨਾ ਥੋੜੇ ਕੰਮ ਪਈ ਨਹੀਂ ਉਹ ਕਰਦੀ ਹੈਗੀ।
ਹਾਂ, ਊਂ ਤਾਂ ਬੁਲਾਇਆ ਕਰੇਂਗੀ, ਮੱਚੀ ਸੜੀ ਰਹਿੰਦੀ ਆ ਸਾਰਾ ਦਿਨ।
ਉਹ ਭਾਈ ਮੈਂ ਤਾਂ ਤੇਰਾ ਸਮਝ ਨਹੀਂ ਆਉਂਦੀ ਗੱਲ ਦੀ, ਆਪ ਹੀ ਉਹਦੇ ਗੱਲ ਪਈ ਜਾਂਦੀ ਜੇ ਬਜਾ ਖੜੀ ਦੇ ਲੈ। ਉਹ ਤਾਂ ਉੱਠ ਕੇ ਤੁਰ ਗਈ ਵੀ ਚੱਲ ਕਾਹਨੂੰ ਪਾਸਾ ਪੱਟ ਕੇ ਗਈ ਐ।
ਉਹ ਜਵਾਖੜੀ ਆ, ਲੈ ਜਵਾਖੜੀ ਆ ਕੇ ਲੈ।
ਉਹ ਭਾਈ ਪਾਸਾ ਵੱਟ ਗਈ, ਤੂੰ ਗੱਲਾਂ ਜਿਹੀਆਂ ਕਰਨ ਲੱਗੀ, ਉਹਨੂੰ ਚੰਗੀਆਂ ਨਹੀਂ ਲੱਗੀਆਂ ਗੱਲਾਂ ਤੇਰੀਆਂ।
ਚਾਚਾ ਜੀ,
ਐ ਕਹਿੰਦੀ ਆ ਉਹ ਲੜਾਈ ਤੋਂ ਪਾਸਾ ਵੱਟਦੀ ਆ।
ਅੱਛਾ, ਮੈਂ ਲੜਾਈ ਪਾਉਂਦੀ ਫਿਰਦੀ ਆ।
ਉਹ ਭਾਈ ਤੂੰ ਤਾਂ ਗੱਲਾਂ ਹੀ ਲੜਾਈ ਵਾਲੇ ਮੇਰੇ ਬੈਠੇ ਤੋਂ ਕਰੀ ਜਾਂਦੀ ਐ, ਗੱਲਾਂ ਅੱਜ ਕੱਲ੍ਹ ਚੰਗੀਆਂ ਨਹੀਂ ਲੱਗੀਆਂ ਉਹਨੂੰ। ਦੇਖੋ ਉੱਠ ਕੇ ਤੁਰ ਗਈ ਇਸ ਗੱਲ ਦੀ ਮਾਰੀ।
ਚਾਚਾ ਜੀ, ਮੈਂ ਤਾਂ ਊਂ ਹੀ ਬੋਲ ਵਿਗਾੜਾ, ਮੈਂ ਤਾਂ ਊਂ ਹੀ ਬਦਨਾਮ ਹੋ ਜਾਂਦੀ ਆ ਕਿ ਮਿੰਨਾ ਨੇ ਪਿੰਡ ਝਾੜੇ, ਬੋਲਾਂ ਨੇ ਬੋਲ ਵਿਗਾੜੇ, ਉਹ ਕੰਮ ਆ ਮੇਰਾ ਤਾਂ।
ਉਹ ਭਾਈ ਫਿਰ ਐ ਨਾ ਕਰਿਆ ਕਰਨਾ, ਅਗਲੇ ਨੂੰ ਦੇਖਣਾ ਮੈਂ ਹੀ ਮੈਂ ਹੀ ਕਹੀ ਜਾਊਂਗਾ, ਤੂੰ ਉੱਠ ਕੇ ਤੁਰ ਗਈ, ਮੇਰੇ ਨਾਲ ਬੋਲੇਂਗੀ ਕਿ ਲੜੇਂਗੀ? ਆ ਲੈ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਐ ਕਹੀਆਂ।
ਚੱਲ ਕੋਈ ਨਾ ਚਾਚਾ ਜੀ, ਉਹ ਪਤਾ ਕੀ ਹੈ, ਜਦੋਂ ਇਹ ਕੋਲੇ ਬੈਠੇ ਹੁੰਦੇ ਨਾ, ਮੈਨੂੰ ਤਾਂ ਮੱਲੋ ਮੱਲੀ ਗੁੱਸਾ ਚੜ ਜਾਂਦਾ, ਪਤਾ ਨਹੀਂ ਕਿਉਂ।
ਉਹ ਲੈ ਉਹ ਤਾਂ ਕਹਿੰਦੀ ਭਾਈ ਨਾਰਮਲ ਗੱਲ ਸੀ, ਇਹ ਤਾਂ ਮੈਨੂੰ ਹੀ ਕਹਿੰਦੀ ਕਿ ਰੇਟ ਵਿੱਚ ਸਰਪੰਚ ਕੋਲ ਜਾਣ ਦੀ ਕੀ ਲੋੜ ਸੀ, ਉਹ ਤਾਂ ਐਡੀ ਕੁੜੀ ਸਮਝਦਾਰ ਆ, ਤੂੰ ਗੱਲਾਂ ਹੋਰ ਹੀ ਲਈ ਬੈਠੀ ਐ।
ਤੁਹਾਡੇ ਹੁੰਦੇ ਸਮਝਦਾਰ ਬਣੀ ਆ, ਮੇਰੇ ਨਾਲ ਮਗਰੋਂ ਪਹਿਲਾਂ ਅੱਡਾ ਲਾ ਕੇ ਹਟੀ ਆ।
ਉਹ ਲੈ
ਚੱਲ ਕੋਈ ਨਾ ਸਰਪੰਚ ਸਾਹਿਬ ਜੀ, ਚਾਹ ਬਣਾ ਕੇ ਲਿਆ ਕੇ ਦੇਵਾਂ ਤੁਹਾਨੂੰ?
ਬਸ ਭਾਈ।
ਮੈਨੂੰ ਕਿਹੜਾ ਸਿਆਣੀ ਕਹਿਣਾ ਹੈ, ਨਾਲੇ ਉਹਨੇ ਚਾਹ ਦਾ ਨਾਂ ਇੱਕ ਵਾਰੀ ਨਹੀਂ ਲੈਤਾ ਤੁਹਾਡਾ।
ਉਹ ਕੋਈ ਗੱਲ ਨਹੀਂ ਭਾਈ, ਮੈਂ ਕਹਿੰਦਾ ਇੰਨੇ ਹੀ ਆ ਜਿਹੜਾ ਤੁਹਾਨੂੰ ਆਹ ਕਿਹਾ, ਤੁਸੀਂ ਲੜੇ ਹੋ ਨਾ, ਬਸ ਇੰਨੇ ਬਹੁਤਾ ਚਾਹ ਸਾਰਾ ਕੁਝ ਵਿੱਚ ਹੀ ਆ ਗਿਆ। ਇਹ ਵੀ ਮੁੜ ਕੇ ਇੱਥੇ ਲੜੀ ਜਾਊਂਗਾ, ਉਹ ਚੰਗਾ ਨਹੀਂ ਲੱਗਦਾ, ਘਰ ਦੀ ਗੱਲ ਘਰੇ ਆ, ਕਿਸੇ ਨੂੰ ਕੀ ਕਹਿਣਾ ਹੈਗਾ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ। ਬਸ ਹੁਣ ਸਾਢੇ ਸੱਤ ਹੋ ਗਈ, ਛੇ ਮਹੀਨੇ ਉਹਨੇ ਤੇ ਤੇ ਇੱਕ ਮਹੀਨਾ ਤੁਸੀਂ ਦਿੱਤਾ ਜੀ, ਤੇ ਬਸ ਛੇ ਮਹੀਨੇ ਸੀ ਮੈਂ ਆਪ ਕਹਿਤਾ ਸੀ, ਸਾਢੇ ਸੱਤ ਮਹੀਨੇ ਹੋ ਗਏ ਜੀ, ਮੈਂ ਇਹਨਾਂ ਨੂੰ ਪੰਜੀ ਨਹੀਂ ਦਿੰਦੀ।
ਨਾ ਭਾਈ ਤਿੰਨ ਉਨਤਾਲੀ ਹੋਇਆ ਹਜੇ ਤਾਂ, ਸਾਢੇ ਸੱਤ ਕਿੱਥੋਂ ਹੋ ਗਏ ਏਡੀ ਛੇਤੀ?
ਸਰਪੰਚ ਸਾਹਿਬ ਜੀ, ਤੁਸੀਂ ਵੀ ਬਾਹਲੇ ਮਜ਼ਾਕ ਕਰਦੇ ਹੋਗੇ ਹਨਾ?
ਕੋਈ ਗੱਲ ਨਹੀਂ ਭਾਈ, ਫਿਰ ਮੈਂ ਵੀ ਮਜ਼ਾਕ ਕਰ ਦਿੰਦਾ ਛੋੜ ਨੂੰ, ਜਿਵੇਂ ਤੂੰ ਕਹਿੰਦੀ ਮੈਂ ਤਾਂ ਮਜ਼ਾਕ 'ਚ ਕਹਿੰਦਾ ਨਹੀਂ ਮੁੜ ਕੇ।
ਚਾਚਾ ਜੀ, ਮੇਰੀ ਤਾਂ ਆਦਤ ਹੈ, ਤੁਹਾਨੂੰ ਪਤਾ ਗਾ, ਹੱਸ ਖੇਡ ਕੇ ਜ਼ਿੰਦਗੀ ਨਿਕਲਦੀ ਹੈ।
ਉਹ ਬਾਲਾ ਵੀ ਨੱਸਿਆ ਕਰ ਆ।
ਆ ਸਾਡੇ ਵਾਲੀ ਤਾਂ ਜਮੀ ਨਹੀਂ ਹੱਸਦੀ ਪੂਰਾ।
ਉਹ ਚੱਲ ਜੇ ਹੁਣ ਹੱਸਦੀ ਨਹੀਂ ਭਾਈ, ਹੋਰ ਤੇ ਗੁੱਸਾ ਤਾਂ ਨਹੀਂ ਕੱਢਣਾ ਉਹਦੇ ਤੇ, ਉਹਦਾ ਸੁਭਾਅ ਹੀ ਇਹ ਚੁੱਪ ਕਰਕੇ ਰਹਿੰਦੀ ਆ, ਉਹ ਸਮਝਦਾ ਪੜ੍ਹੀ ਲਿਖੀ ਕੁੜੀ ਆ ਨਾ ਥੋੜੀ ਜੀ ਆਏ ਆ।
ਓਹੋ, ਮੈਂ ਮਰ ਜਾ, ਸਕੂਲ ਮੂਰਤੀ ਕੀ ਟੱਪ ਗਈ ਉਹ।
ਆ ਸਰਪੰਚ ਵੀ ਉਹਦੀ ਭੈਣ ਚ ਪੈਰ ਧਰਦਾ। ਚੱਲ ਕੋਈ ਨਾ, ਮੈਨੂੰ ਵੀ ਸੋਨੀ ਕਹਿੰਦੇ ਆ। ਕੋਈ ਗੱਲ ਨੀ, ਤੂੰ ਫਰਸ਼ ਤਾਂ ਲਾ, ਫਿਰ ਦੇਖਦੇ ਆਪਾਂ ਕੀ ਬਣਦਾ ਗਾ। ਆਉਣ ਤੇ ਮੇਰੇ ਘਰ ਵਾਲੇ ਨੂੰ, ਉਹਦੇ ਨਾਲ ਗੱਲ ਕਰ।
ਲੈ ਬਰੇਤੀ ਦੇ ਇੱਕ ਨੰਬਰ ਹੈ, ਪਰ ਇਹ ਪਾ- ਪਾਣੀ ਬੜਾ ਪਾਇਆ ਪਹਿਲੇ। ਚੱਲ ਫਰਸ਼ ਜਿਹਾ ਲਾ ਦਾਂਗੇ। ਉਹ ਰੇਤਾ ਜਿਹਾ ਉੱਡਦਾ ਘੱਗਰ ਦਰਿਆ ਦੀ ਲੱਗਦੀ ਹੈ।
ਹਾਂ, ਉਹੀ ਲੱਗਦੀ ਆ, ਮੈਨੂੰ ਵੀ ਉਹੀ ਲੱਗਦੀ ਆ।
ਹਾਂ
ਨਾ ਮੇਰੀ ਗੱਲ ਸੁਣ।
ਹਾਂ, ਕੀ ਹੋ ਗਿਆ?
ਨਾ ਮਸੀ ਕਿਤੇ ਨੇ ਤਿਆਰ ਹੋਇਆ ਪਿਆਂਗਾ, ਹਾਂ ਕੰਮ ਕਰਾ ਦਿੰਨਾ, ਫਲਾਨਾ ਕਰਾ ਦਿੰਨਾ, ਤੇ ਰੁਪਈਏ ਤੇਰਾ ਪਾਪਾ ਦੇਊਗਾ?
ਤੇ ਰੁਪਈਏ ਰੁਪਈਏ ਦੇਵਾਂਗੇ, ਕੋਈ ਗੱਲ ਨਹੀਂ।
ਆ ਕੇ ਕੋਈ ਨਾ ਦੇਵਾਂਗੇ। ਵੇ ਮੈਂ ਤਾਂ ਉਹਨਾਂ ਨੂੰ ਬਾਹਲੀ ਲੰਬੀ ਤਰੀਕ ਪਾਤੀ।
ਕਿਹਨੂੰ ਪਾਈ ਤਰੀਕ?
ਮੈਂ ਤਾਂ ਸਰਪੰਚ ਕੋਲੇ ਗਈ ਸੀ, ਸਰਪੰਚ ਆ ਗਿਆ ਅੱਜ ਘਰੇ ਆਪਣੇ।
ਤੇ ਸਰਪੰਚ ਕੋਲ ਕੀ ਲੈਣ ਗਈ ਸੀ ਤੂੰ?
ਮੈਂ ਉਹਨੂੰ ਕਹਿਣ ਗਈ ਸੀ ਵੀ ਭਾਈ ਪੈਸੇ ਪੂਸੇ ਹੈ ਨਹੀਂ ਸਾਡੇ ਤੋਂ, ਬਿਨਾਂ ਪੁੱਛੇ ਤੋਂ ਇਹਨਾਂ ਨੇ ਥਾਂ ਪੱਟਤਾ ਸਾਰਾ।
ਉਹ ਮੈਨੂੰ ਪੁੱਛਿਆ ਤਾਂ ਹੈਗਾ ਉਹਨਾਂ ਨੇ
ਕੀ ਪੁੱਛਿਆ?
ਵੀ ਆ ਅਸੀਂ ਪਰਸ ਲਵਾਉਣਾ।
ਮੈਨੂੰ ਕੀ ਪਤਾ ਸੀ ਵੀ ਤੈਨੂੰ ਪੁੱਛਿਆ ਕਿ ਨਾ, ਮੈਂ ਕਿਹਾ ਊਂ ਹੀ ਕਹਿੰਦੀ ਹੋਊਗੀ, ਮੇਰੇ ਨਾਲ ਤਾਂ ਤੜਕੀ ਅੱਡਾ ਲਾ ਲਿਆ ਉਹਨੇ।
ਉਹ ਮੈਥੋਂ ਪੁੱਛ ਲੈਂਦੀ ਪਹਿਲਾਂ, ਫਿਰ ਸਰਪੰਚ ਕੋਲ ਲੈਣ ਚੱਲ। ਸਰਪੰਚ ਆਏ, ਫਿਰ ਉਹ ਕੀ ਕਹਿੰਦਾ?
ਸਰਪੰਚ ਕੀ ਕਹਿੰਦਾ, ਉਹ ਸਾਡੀ ਸੁਲਾ ਕਰਾ ਗਿਆ। ਕਹਿੰਦਾ ਕਿ ਭਾਈ ਜਦੋਂ ਕਹਿੰਦਾ ਤੇਰੇ ਕੋਲੇ ਪੈਸੇ ਹੋਏ ਉਦੋਂ ਦੇ ਦੀ, ਕਹਿੰਦਾ ਹੁਣ ਤਾਂ ਤੂੰ ਚਾਹੇ ਇੱਕ ਮਹੀਨਾ ਵੱਧ ਲੈ ਲੈ। ਤੇ ਮੈਂ ਛੇ ਮਹੀਨੇ ਕਹਿਤਾ ਸੀਗਾ, ਇੱਕ ਮਹੀਨਾ ਦੇਤਾ ਸਰਪੰਚ ਨੇ ਤੇ ਛੇ ਮਹੀਨੇ ਦੇ ਤੇ ਅਮਨ ਨੇ। ਕਹਿੰਦੀ ਆ ਕਿ ਚੱਲ ਕੋਈ ਨਾ, ਆਏ ਤਾਂ ਅਸੀਂ ਕਹਿੰਦੇ ਛੇ ਮਹੀਨੇ ਹੋਰ ਲੇਟ ਕਰ ਦਾਂਗੇ। ਤੇ ਫਿਰ ਪੈਸੇ ਪੂਸੇ ਨਹੀਂ ਆਪਾਂ ਤੇ ਦਿੱਤੇ ਜਾਂਦੇ, ਮੈਂ ਤਾਂ ਸਾਢੇ ਸੱਤ ਮਹੀਨੇ ਕਰਤੇ ਪੂਰੇ।
ਉਹ ਮੈਂਟਲੇ, ਉਹ ਤੈਨੂੰ ਕੀ ਲੋੜ ਸੀ ਕਹਿਣ ਦੀ?
ਆਹੋ ਮੈਂ
ਕੀ ਲੋੜ ਸੀ? ਮੈਂ ਕਿਹਾ ਹੋਇਆ ਸੀ ਪਰਸੋਂ ਪੈਸੇ ਦਊਂਗਾ ਮੈਂ।
ਹਾਏ ਬੇ ਐਕਸੀਡੈਂਟ ਹੋਇਆ ਹੋਇਆ, ਮੇਰੀ ਬਾਂਹ ਤੋੜ ਦੇਣੀ ਸੀ, ਪਹਿਲੀ ਦੁਖੀ ਜਾਂਦੀ ਹੈ ਇਹ।
ਉਹ ਦੁਖੀ ਹੈ ਤੇ ਮੈਂ ਉਹਨੂੰ ਕਿਹਾ ਪਰਸੋਂ ਦੇ ਮੈਂ ਪੈਸੇ ਪ-
ਕਿਹੜੇ ਪਰਸੋਂ?
ਪਰਸੋਂ ਆਖਿਆ ਹੁਣ ਪੈਸੇ ਦੇਵਾਂਗੇ।
ਨਾ ਪਰਸੋਂ ਤੂੰ ਕਹਿੰਦਾ, ਮੈਂ ਕਿਹਾ ਮੈਂ ਮੈਨੂੰ ਪਾਗਲ ਬਣਾਈ ਜਾਂਦਾ। ਪਾਗਲ ਤਾਂ ਮੈਂਟਲ ਤਾਂ ਤੂੰ ਆ।
ਉਹ ਮੇਰੇ ਸਾਲਿਆਂ ਦੀ ਇਹ ਸਾਢੇ ਛੇ ਮਹੀਨੇ ਤੇ ਇਹ ਉਦੀ ਆਣਗੇ ਮੇਰੇ, ਪਰਸੋਂ ਨਹੀਂ ਆਉਂਦੀ, ਨਹੀਂ ਆਉਂਦੀ।
ਆਏ ਆਏ ਮੈਂ ਤੂੰ ਮੇਰੇ ਕੋ ਮਾਰਦਾ ਹੁੰਨਾ ਗਾ, ਕੋਈ ਵੀ ਕੁੱਟੀ ਜਾਂਦਾ ਰਹਿਣਾ ਗਾ। ਪਰਸੋਂ ਪਰਸੋਂ ਮੈਨੂੰ ਮਾਰ
ਭਾਗ ਜਾ। ਉਹ ਉਹ ਬੇਕੜੇ ਪਰਸੋਂ ਨਹੀਂ ਆਉਂਦੀ ਹੁੰਦੀ ਤੇ ਸੱਤਵਾਂ ਮਹੀਨਾ ਉਹਦੀ ਆ ਜਾਊਗਾ। ਸਰਪੰਚ ਦੇ ਉਹ ਗਵਾਹ ਬਣ ਗਿਆ, ਹੁਣ ਸਰਪੰਚ ਦੇ ਸਾਹਮਣੇ ਦੇਣੇ ਪੈਣਗੇ ਪੈਸੇ ਹੁਣ। ਹੈ ਘਾਟਾ ਪਵਾ ਕੇ ਦਿੱਤਾ, ਮੈਂ ਤਾਂ ਇਹੀ ਲਾਰੇ ਲਾਈ ਜਾਂਦਾ। ਮੈਂ ਉਹਦੀ ਕਹਿੰਦਾ ਕਿ ਪਰਸੋਂ ਆ ਜੀ, ਪਰਸੋਂ ਆ ਜੀ, ਐਂ ਕਹੀ।
ਤੇ ਪਰਸੋਂ ਆਉਂਦੀ ਨੀ, ਪਰਸੋਂ ਆ ਤਾਂ ਜਾਂਦੀ।
ਪਰਸੋਂ ਨਹੀਂ ਆਉਂਦੀ ਹੁੰਦੀ।
ਅੱਛਾ
ਅੱਛਾ, ਮੇਰੇ ਸਾਲੇ ਲੰਘ ਜਾ, ਲੰਘ ਜਾ।
ਚੱਲ ਚੰਗਾ, ਫਿਰ ਮੈਂ ਸਰਪੰਚ ਕੋਲੇ ਜਾ ਆਉਣੀ ਆ ਦੁਬਾਰੇ।
ਤੇ ਪਰਸੋਂ ਕਿੱਥੋਂ ਦੇ ਨਹੀਂ ਪੈਸੇ ਫਿਰ ਤੂੰ?
ਤੇ ਫਿਰ ਪਰਸੋਂ ਫਿਰ ਆਉਂਦੀ ਤਾਂ ਹੈ ਨੀ ਤੂੰ ਕਹਿੰਦਾ।
ਉਹ ਮੇਰੇ ਸਾਲਿਆਂ ਦੀ ਇੱਕ ਆਪਦੇ ਘਰੇ ਨਹੀਂ ਆਉਂਦੀ ਹੁੰਦੀ। ਉਹ ਮੈਂ ਸਰਪੰਚ ਆ, ਉਹ ਗਵਾਹ ਬਣ ਗਿਆ।
ਅੱਛਾ ਅੱਛਾ, ਫਿਰ ਉਦੋਂ ਆ ਜਾਂਦੀ ਆ ਉਹ। ਇਹ ਕੀ ਮਤਲਬ ਹੋਇਆ ਯਾਰ, ਉਦੋਂ ਵੀ ਨਹੀਂ ਆਉਣੀ ਚਾਹੀਦੀ ਸੀ।
ਉਹ ਤੇਰੇ ਸਮਝ ਨਹੀਂ ਆਉਂਦੀ ਉਹ ਮੈਂਟਲ ਪੀਸ।
ਮੈਂਟਲ ਪੀਸ ਲੈ, ਮੈਨੂੰ ਮੈਂਟਲ ਪੀਸ ਦੱਸਦਾ। ਮੈਂਟਲ ਪੀਸ ਤਾਂ ਤੂੰ ਆਗਾ। ਮੈਂ ਤਾਂ ਗਾਲ ਲਵੇਂਗਾ ਹੁਣ, ਪਰ ਗਾਲ ਦੇ ਨਹੀਂ ਸਕਦੀ, ਮੈਂ ਕੀ ਕਰਾਂ। ਚੱਲ ਦੇਖੀ ਜਾਊ ਜਿਹੜਾ ਕੁਛ ਹੁੰਦਾ। ਜੇ ਸਰਪੰਚ ਕੋਲੇ ਵਗ ਜਾਂਦੀ ਮੈਂ। ਅੱਛਾ ਚੱਲ ਰਹਿਣ ਦੇ, ਫਿਰ ਤਾਂ ਪਰਸੋਂ ਆ ਜੂਗੀ। ਹੁਣ ਪਰਸੋਂ ਨਹੀਂ ਆਉਂਦੀ। ਚੱਲ ਦੇਖਦੀ ਆ ਜਿਹੜਾ ਕੁਛ ਹੋਊਗਾ, ਦੇਖੀ ਜਾਊ।